ਅੱਜ ਦਾ ਪ੍ਰੋਟੈਸਟ ਜੇ ਵੇਖੋ ਜੀ, ਪ੍ਰੈਕਟੀਕਲੀ ਗੱਲ ਕਰਨੀ ਹੋਵੇ ਤਾਂ ਉਹ ਹੁਣ ਇੱਕੋ ਹੀ ਆਪਣੀ ਮਤਲਬ ਮੰਜ਼ਿਲ ਰਹਿ ਗਈ ਸਰ ਕਰਨ ਵਾਲੀ ਕਿ ਜਿਹੜੀ ਸੈਨੇਟ ਚੋਣਾਂ ਆ, ਉਹਦਾ ਸ਼ਡਿਊਲ ਅਨਾਉਂਸ ਹੋਵੇ। ਜਦੋਂ ਅਨਾਉਂਸ ਹੋ ਗਿਆ ਤਾਂ ਇਸ ਮੋਰਚੇ ਦੀ ਜਿਹੜੀ ਜੋ ਨਿਸ਼ਾਨਾ ਹੈ, ਉਹ ਪ੍ਰਾਪਤ ਹੋ ਜਾਣਾ ਹੈ। ਉਵੇਂ ਯੂਨੀਵਰਸਿਟੀ ਨੂੰ ਸੈਨੇਟ ਚਲਾਉਂਦੀ ਹੈ। ਜਿਵੇਂ ਵਿਧਾਨ ਸਭਾ ਦੇ ਵਿੱਚ ਇੱਕ ਕੈਬਨਿਟ ਬਣਦੀ ਆ, ਇੱਥੇ ਉਹ ਸਿੰਡੀਕੇਟ ਬਣਦੀ ਆ। ਤਾਂ ਉਹ ਦਾਅਵੇ ਨੂੰ ਖਤਮ ਕਰਨ ਦੇ ਵਾਸਤੇ ਇਹਨਾਂ ਨੇ ਆਪਦੇ ਹੱਥ ਠੋਕਿਆਂ ਦੀ ਨਵੀਂ ਸੈਨੇਟ ਦਾ ਐਲਾਨ ਕੀਤਾ ਸੀ ਤੇ ਜਿਹਦੇ ਉੱਤੇ ਵਿਦਿਆਰਥੀਆਂ 'ਚ ਰੋਹ ਜਾਗਿਆ ਆ ਤੇ ਉਹਨਾਂ ਨੇ ਸਰਕਾਰ ਨੂੰ ਨੋਟੀਫਿਕੇਸ਼ਨ ਵਾਪਸ ਲੈਣ ਲਈ ਮਜਬੂਰ ਕਰਤਾ ਆ। ਪਰ ਅਸੀਂ ਇਹਨਾਂ ਤੇ ਭਰੋਸਾ ਨਹੀਂ ਕਰਦੇ, ਕਿਉਂਕਿ 2024 ਦੇ ਵਿੱਚ 31 ਅਕਤੂਬਰ ਨੂੰ ਸੈਨੇਟ ਦੀ ਟਰਮ ਪੂਰੀ ਹੋ ਚੁੱਕੀ ਆ। ਕਾਇਦੇ ਮੁਤਾਬਕ ਇਹਨਾਂ ਨੂੰ ਮਾਰਚ 2024 ਦੇ ਵਿੱਚ ਨਵੀਆਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ ਸੀ। ਅੱਜ 2024 ਸਾਰਾ ਲੰਘ ਗਿਆ, 25 ਲੰਘ ਚੱਲਾ। ਹੁਣ ਵੀ ਜੇ ਨੋਟੀਫਿਕੇਸ਼ਨ ਅੱਜ ਵੀ ਜਾਰੀ ਹੁੰਦਾ ਆ ਤਾਂ ਅੱਜ ਤੋਂ 10 ਮਹੀਨਿਆਂ ਬਾਅਦ ਚੋਣਾਂ ਹੋਣਗੀਆਂ, ਕਿਉਂਕਿ ਪਹਿਲਾਂ ਵੋਟਾਂ ਬਣਨੀਆਂ ਹੁੰਦੀਆਂ ਆ, ਇੱਕ ਪ੍ਰੋਸੀਜਰ ਹੁੰਦਾ, ਸਾਰਾ ਫੋਲੋ ਕਰਨਾ ਹੁੰਦਾ।
ਦੇਖੋ, ਅਸਲ 'ਚ ਤੇ ਯੂਨੀਵਰਸਿਟੀ ਜਿਹੜੀ ਹੈਗੀ ਹੈ ਨਾ, ਉਹਨਾਂ ਨੇ ਇੱਕ ਮਤਲਬ ਇਹ ਉਹ ਇੱਕ ਆਖਰੀ ਕੜੀ ਆ, ਆਖਰੀ ਇੱਕ ਉਹ ਤੰਦ ਆ ਜਿਹੜੀ ਚੰਡੀਗੜ੍ਹ ਨੂੰ ਪੰਜਾਬ ਨਾਲ ਜੋੜ ਕੇ ਰੱਖਦੀ ਪਈ ਆ। ਇਹ ਯੂਨੀਵਰਸਿਟੀ ਦਾ ਮੁੱਦਾ ਸਟੇਟ ਨੇ ਤਾਂ ਕਰਕੇ ਪੰਗਾ ਲਿਆ ਹੋਇਆ। ਅਦਰਵਾਈਜ਼ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਦੇ ਅੰਦਰ ਵੀ ਆ, ਆਰਐਸਐਸ ਦੇ ਬੰਦੇ ਤੇ ਉਹਨਾਂ ਦੇ ਅੰਦਰ ਵੀ ਉਹਨਾਂ ਨੇ ਸੈੱਟ ਕਰਤੇ ਹੋਏ ਉਹ ਭਾਵੇਂ ਤੁਸੀਂ ਅੰਮ੍ਰਿਤਸਰ ਯੂਨੀਵਰਸਿਟੀ ਦੀ, ਪਟਿਆਲਾ ਯੂਨੀਵਰਸਿਟੀ ਦੀ, ਲੁਧਿਆਣਾ ਯੂਨੀਵਰਸਿਟੀ ਦੀ ਗੱਲ ਕਰ ਲਓ, ਤੇ ਆਰਐਸਐਸ ਦੇ ਬੰਦੇ ਉੱਥੇ ਵੀ ਪਲਾਂਟ ਕੀਤੇ ਹੋਏ ਆ ਇਹਨਾਂ ਨੇ।
ਕੀਤੇ ਹੋਏ ਆ।
ਚੰਡੀਗੜ੍ਹ ਨੂੰ ਉਹਨਾਂ ਨੇ ਇਸ ਕਰਕੇ ਟਾਰਗੇਟ ਕੀਤਾ ਆ ਕਿਉਂਕਿ ਉਹਨਾਂ ਦੀ ਇੱਕ ਕਈ ਸੌ ਪੁਰਾਣੇ ਸਾਲਾਂ ਦੀ, ਕਿੰਨੇ ਸਾਲਾਂ ਦੀ ਇੱਕ ਮਿਹਨਤ ਲੱਗੀ ਹੋਈ ਆ ਸਟੇਟ ਦੀ, ਉਹਨੇ ਜ਼ੋਰ ਲਾਇਆ ਹੋਇਆ ਆ ਅੱਡੀ ਚੋਟੀ ਦਾ ਵੀ ਇਹਦਾ ਸਾਰਾ ਕੁਝ ਕਿਸੇ ਨਾ ਕਿਸੇ ਤਰ੍ਹਾਂ ਨਿਕਲਣਾ ਹੀ। ਜਿਹੜੀ ਯੂਨੀਵਰਸਿਟੀ ਆ ਇੱਕ ਚੰਡੀਗੜ੍ਹ ਦੇ ਵਿੱਚ, ਇਹੀ ਇੱਕ ਤੰਦ ਬਚੀ ਆ ਜਿਹਦਾ ਪੰਜਾਬ ਨਾਲ ਸਿੱਧਾ ਸਿੱਧਾ ਤਾਲੁਕਾਤ ਆ। ਜੇ ਇਹ ਤੰਦ ਟੁੱਟ ਜਾਂਦੀ ਆ ਤੇ ਕੁਦਰਤੀ ਰੂਪ ਦੇ ਵਿੱਚ ਜਿਹੜਾ ਚੰਡੀਗੜ੍ਹ ਉਹ ਅਲੱਗਾ ਹੋ ਜਾਂਦਾ ਪੰਜਾਬ।
ਦਾਅਵਾ ਵੀ ਖਤਮ ਹੋ ਜਾਂਦਾ।
ਤੇ ਦਾਅਵਾ ਵੀ ਖਤਮ ਹੋ ਜਾਂਦਾ।
ਦਰਅਸਲ ਸੰਘ ਦਾ ਸਾਨੂੰ ਕੋਈ ਖਤਰਾ ਨਹੀਂ ਹੈਗਾ, ਪਰ ਚੱਕਰ ਇਹ ਆ, ਸਾਡੇ ਲੋਕਾਈ ਨੂੰ ਸੰਘ ਦੀ ਜਿਹੜੀ ਸਮਝ ਅਜੇ ਘੱਟ ਆ, ਉਹ ਜਾਗਰਤੀ ਫੈਲਾਉਣੀ ਪਏਗੀ। ਜਿਸ ਦਿਨ ਉਹ ਜਾਗ ਗਏ, ਸੰਘ ਨੂੰ ਤਾਂ ਫਟ ਫਟ ਬਿਠਾਉਣਾ ਪੈਣਾ, ਬੈਠੋ ਤੁਸੀਂ, ਇਹ ਨਹੀਂ ਮੁੱਦ ਮੁੱਦ ਨੱਠਣਾ। ਤੁਸੀਂ ਦੇਖੋ, ਜਿਹੜੀ ਇਹ ਯੂਨੀਵਰਸਿਟੀ, ਇਹ ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਬਣੀ ਆ।
ਬਣੀ ਆ, ਇਹ ਤੇ ਸਰਕਾਰੀ ਪੈਸਾ ਨਹੀਂ।
ਸਰਕਾਰੀ ਪੈਸਾ ਨਹੀਂ, ਔਰ ਇੱਕ ਵਾਹਿਦ ਯੂਨੀਵਰਸਿਟੀ ਆ ਇਸ ਖਿੱਤੇ ਦੀ।
Punjab University ਵਿੱਚ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ, ਜੋ ਨੌਜਵਾਨਾਂ ਨੇ ਇੱਕਦਮ ਨੋਟੀਫਿਕੇਸ਼ਨਾਂ 'ਚ ਬਦਲਾਅ ਲਿਆਉਣ ਦਾ ਸਰਕਾਰਾਂ ਤੇ ਪ੍ਰੈਸ਼ਰ ਬਣਾਇਆ, ਉਹ ਭਾਵੇਂ ਕੇਂਦਰ ਸਰਕਾਰ ਹੋਵੇ, ਸੱਤਾ ਧਿਰ ਹੋਵੇ, ਪਰ ਜਦੋਂ ਨੌਜਵਾਨੀ ਦਾ ਸਮੂਹ ਕਹਿੰਦੇ ਵੱਧਦਾ ਨਾ, ਉਹ ਕਹਿੰਦੇ ਦਰਿਆਵਾਂ ਨੂੰ ਬੰਨ੍ਹ ਲਾ ਦਿੱਤੇ ਜਾਂਦੇ ਆ। ਨੌਜਵਾਨੀ ਤੁਰੀ, ਨੌਜਵਾਨੀ ਨੇ ਪ੍ਰੋਟੈਸਟ ਕੀਤੇ, ਨੌਜਵਾਨੀ ਨੇ ਆਪਣੇ ਹੱਕਾਂ ਦੀ ਆਵਾਜ਼ ਚੁੱਕੀ ਤੇ ਨੌਜਵਾਨੀ ਨੇ ਦਾਅਵਾ ਕੀਤਾ ਕਿ ਜਿਹੜੀ ਧਰਤੀ ਤੇ ਅਸੀਂ ਖੜ੍ਹੇ ਹਾਂ, ਖਾਸ ਕਰਕੇ ਉਹ ਦਾਅਵੇਦਾਰੀ ਪੰਜਾਬ ਦੀ ਆ, ਉਹ ਦਾਅਵੇਦਾਰੀ ਸਾਡੀ ਆ।
ਸੱਥ ਜਥੇਬੰਦੀ ਚਰਚਾ ਦੇ ਵਿੱਚ ਇਸ ਟਾਈਮ ਦੇ ਉੱਤੇ, ਕਿਉਂਕਿ ਜਦੋਂ ਤੁਸੀਂ ਕੰਮ ਚੰਗਾ ਕਰਦੇ ਹੋ ਫਿਰ ਚਰਚਾ ਦੇ ਵਿੱਚ ਆਉਂਦੇ ਹੋ। ਸੱਥ ਚਰਚਾ ਚ ਆਈ, ਪਿਛਲੀ ਵਾਰ ਵੀ ਜਦੋਂ ਚੋਣਾਂ ਹੋਈਆਂ ਤੇ ਇੱਕ ਬੇਟੀ ਜਿੱਤਦੀ ਆ ਇਸੇ ਧਰਤੀ ਤੋਂ। ਸੱਥ ਚਰਚਾ 'ਚ ਫੇਰ ਆਈ, ਜਦੋਂ ਫੇਰ ਇਸ ਵਾਰ ਚੋਣਾਂ ਹੋਈਆਂ ਤੇ ਵੀਰ ਅਸ਼ਮੀਤ ਸਿੰਘ ਜਿੱਤਦੇ ਆ। ਤੇ ਸੱਥ ਦੇ ਜਿਹੜੇ ਆਗੂ ਹੈਗੇ ਉਹ ਵੀ ਸਾਡੇ ਨਾਲ ਆ, ਤੇ ਨਾਲ ਨਾਲ ਜਥੇਬੰਦੀਆਂ ਤੋਂ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਨੋਬਲਜੀਤ ਸਿੰਘ ਆ, ਮਨਜੀਤ ਸਿੰਘ ਕਰਤਾਰਪੁਰ ਆ, ਸਾਰੇ ਵੀਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਰ ਸੱਥ ਦਾ ਮੈਂ ਖਾਸ ਤੌਰ ਤੇ ਤਾਂ ਜ਼ਿਕਰ ਕੀਤਾ ਕਿ ਸੱਥ ਨੇ ਇੱਕ ਵੱਡਾ ਰੋਲ, ਅਹਿਮ ਰੋਲ ਨਿਭਾਇਆ। ਸੱਥ ਦੀ ਕਾਲ ਦਿੱਤੀ ਗਈ ਤੇ ਅੱਜ ਸਾਰੇ ਵੀਰ ਇਕੱਠੇ ਆ ਤੇ ਸੱਥ ਨੇ ਇੱਕ ਮੋਹਰੀ ਰੋਲ ਨਿਭਾਇਆ ਵਾ। ਪਹਿਲੋਂ ਤੇ ਇਹ ਵੀਰ ਵਧਾਈ ਦੇ ਪਾਤਰ ਆ, ਜੁਝਾਰ ਸਿੰਘ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਜੁਝਾਰ ਸਿੰਘ ਜੀ, ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਜਦੋਂ ਨੌਜਵਾਨੀ ਤੁਰਦੀ ਆ ਤੇ ਕਹਿੰਦੇ ਦਰਿਆਵਾਂ ਨੂੰ ਬੰਨ੍ਹ ਲਾ ਦਿੰਦੀ ਆ। ਅੱਜ ਨੋਟੀਫਿਕੇਸ਼ਨ ਕਦੀ ਆ ਗਿਆ ਤੇ ਕਦੀ ਰੱਦ ਹੋ ਗਿਆ, ਕਦੀ ਆ ਗਿਆ, ਕਦੀ ਰੱਦ ਹੋ ਗਿਆ। ਹੁਣ ਕਿਵੇਂ ਵੇਖ ਰਹੇ ਹੋ ਤੁਸੀਂ ਅੱਜ ਦਾ ਪ੍ਰੋਟੈਸਟ? ਹਜ਼ਾਰਾਂ ਦਾ ਇਕੱਠ ਆ, ਲੱਖਾਂ ਦਾ ਇਕੱਠ ਆ ਇੱਥੇ।
ਅੱਜ ਦਾ ਪ੍ਰੋਟੈਸਟ ਜੇ ਵੇਖੋ ਜੀ, ਪ੍ਰੈਕਟੀਕਲੀ ਗੱਲ ਕਰਨੀ ਹੋਵੇ ਤਾਂ ਉਹ ਹੁਣ ਇੱਕੋ ਹੀ ਆਪਣੀ ਮਤਲਬ ਮੰਜ਼ਿਲ ਰਹਿ ਗਈ ਸਰ ਕਰਨ ਵਾਲੀ ਕਿ ਜਿਹੜੀ ਸੈਨੇਟ ਚੋਣਾਂ ਆ ਉਹਦਾ ਸ਼ਡਿਊਲ ਅਨਾਉਂਸ ਹੋਵੇ। ਜਦੋਂ ਅਨਾਉਂਸ ਹੋ ਗਿਆ ਤਾਂ ਇਸ ਮੋਰਚੇ ਦੀ ਜਿਹੜੀ ਜੋ ਨਿਸ਼ਾਨਾ ਹੈ ਉਹ ਪ੍ਰਾਪਤ ਹੋ ਜਾਣਾ ਆ। ਪਰ ਜਿਹੜੀ ਲੋਕਾਂ ਦੇ ਵਿੱਚ ਇਮੋਸ਼ਨ ਆ, ਭਾਵਨਾ ਆ ਇਸ ਕਾਲ ਦੇ ਪ੍ਰਤੀ, ਜਿਵੇਂ ਲੋਕਾਂ ਨੇ ਰਿਐਕਟ ਕੀਤਾ ਆ, ਤਾਂ ਉਹ ਇੱਕ ਬੜੇ ਵੱਡੇ ਧੱਕਿਆਂ ਦੇ ਵਿੱਚ ਉਹ ਗੱਲ ਪਈ ਆ ਵੀ ਪੰਜਾਬ ਇੰਨਾ ਕੁਝ ਗਵਾ ਚੁੱਕਾ ਆ, ਇੰਨੇ ਧੱਕੇ ਝੱਲ ਚੁੱਕਾ ਵੀ ਹੁਣ ਜੇ ਸਾਦੀ ਸਪਸ਼ਟ ਭਾਸ਼ਾ 'ਚ ਉਹਨਾਂ ਨੂੰ ਸਮਝ ਲੱਗ ਜੇ ਸਹੀ ਵੀ ਕੋਈ ਧੱਕਾ ਹੋ ਰਿਹਾ ਆ, ਤਾਂ ਫਿਰ ਉੱਥੇ ਲੜਨ ਦੇ ਵਾਸਤੇ ਤਿਆਰ ਹੁੰਦੇ ਆ। ਤਾਂ ਉਸ ਭਾਵਨਾ ਦੇ ਵਿੱਚੋਂ ਜਿਹੜੀ ਪੰਜਾਬ 'ਚ ਇੱਕ ਅੰਡਰ ਕਰੰਟ ਆ ਵੀ ਉਹਦੇ ਵਿੱਚੋਂ ਪੰਜਾਬ ਦੇ ਲੋਕ, ਪੰਜਾਬ ਦੀਆਂ ਜਥੇਬੰਦੀਆਂ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਆ, ਇਹਦੀ ਕਾਲ ਤੇ ਇੱਥੇ ਹਾਜ਼ਰ ਹੋਈਆਂ ਨੇ।
ਅੱਛਾ, ਕਰੰਟ ਚੈੱਕ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਨੌਜਵਾਨੀ ਦਾ, ਜੇ ਆਪਾਂ ਵੈਸੇ ਕੇਂਦਰ ਦੀ ਗੱਲ ਕਰਦੇ ਆ, ਕੀ ਲੋੜ ਪੈ ਗਈ ਸੀ ਇਸ ਯੂਨੀਵਰਸਿਟੀ ਨੂੰ ਹਥਿਆਉਣ ਦੀ ਉਹਨਾਂ ਨੂੰ?
ਦੇਖੋ, ਇਹ ਯੂਨੀਵਰਸਿਟੀ ਨੂੰ ਹਥਿਆਉਣ ਪਿੱਛੇ ਬਹੁਤ ਮਕਸਦ ਨੇ। ਜੇ ਆਪਾਂ ਸਿੱਖਿਆ ਦੀ ਗੱਲ ਕਰਨੀ ਹੋਵੇ ਤਾਂ ਪੰਜਾਬ ਦੇ 200 ਕਾਲਜ, ਤਾਂ ਇਹ ਏਡੀ ਵੱਡੀ ਯੂਨੀਵਰਸਿਟੀ ਜਿੱਥੇ 16-17 ਹਜ਼ਾਰ ਵਿਦਿਆਰਥੀ ਪੜ੍ਹਦਾ ਆ, ਜਿੱਥੇ ਇੰਨੇ ਵੱਡੇ ਪੱਧਰ ਤੇ PhD ਹੁੰਦੀਆਂ ਆ, ਇੱਕ ਤਾਂ ਉਹਦੇ ਭਗਵੇਕਰਨ ਦਾ ਰਾਹ ਖੋਲ੍ਹਣਾ। ਇਸ ਤੋਂ ਇਲਾਵਾ ਉਦੋਂ ਵੀ ਅਗਲੀ ਗੱਲ ਆ ਜਿਹੜੀ, ਉਹ ਚੰਡੀਗੜ੍ਹ ਦੇ ਉੱਤੇ ਪੰਜਾਬ ਦੇ ਦਾਅਵੇ ਦਾ ਇੱਕ ਆਖਰੀ ਇੰਸਟੀਚਿਊਟ ਬਚਿਆ ਆ। ਪੰਜਾਬ ਹਰਿਆਣਾ ਹਾਈ ਕੋਰਟ ਸਾਂਝਾ ਆ। ਇਸ ਤੋਂ ਇਲਾਵਾ ਜਿਹੜੀ ਵਿਧਾਨ ਸਭਾ ਉਹ ਸਾਂਝੀ ਆ। ਟੈਕ ਵਾ ਜਿਹੜਾ ਉਹ ਕੇਂਦਰੀਕਰਨ ਹੋ ਚੁੱਕਾ ਆ, PGI ਜਿਹੜਾ ਉਹ ਕੇਂਦਰ ਦੇ ਅਧੀਨ ਜਾ ਚੁੱਕਾ ਆ। ਤਾਂ ਆਖਰੀ ਸੰਸਥਾ ਆ ਜਿੱਥੇ ਪੰਜਾਬ ਤੋਂ ਪੜ੍ਹ ਕੇ ਗਏ ਵਿਦਿਆਰਥੀ ਜਿਹੜੇ ਅਲੂਮਨਾਈ ਆ, ਉਹਨਾਂ ਦੀ ਵੋਟਾਂ ਦੇ ਨਾਲ ਸੈਨੇਟਰ ਚੁਣ ਕੇ ਆਉਂਦੇ ਆ। ਪੰਜਾਬ ਦੇ 200 ਕਾਲਜਾਂ ਤੋਂ ਜਿਹੜੇ ਪ੍ਰਿੰਸੀਪਲ ਉਹ ਆਪਦੇ ਨੁਮਾਇੰਦੇ ਭੇਜਦੇ ਆ, ਜਿਹੜੇ ਉਹਨਾਂ 201 ਕਾਲਜਾਂ ਤੋਂ ਪ੍ਰੋਫੈਸਰ ਉਹ ਆਪਦੇ ਨੁਮਾਇੰਦੇ ਭੇਜਦੇ ਆ। ਪੰਜਾਬ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਦੋ ਵਿਧਾਇਕ, ਐਜੂਕੇਸ਼ਨ ਸੈਕਟਰੀ ਉਹ ਇਹਦੇ 'ਚ ਬਹਿੰਦੇ ਆ। ਤਾਂ ਇਹ ਯੂਨੀਵਰਸਿਟੀ ਦੀ ਜਿਹੜੀ ਮੈਨੇਜਮੈਂਟ ਆ, ਜਿਹਨੂੰ ਗਵਰਨਿੰਗ ਬਾਡੀ ਆ, ਜਿਵੇਂ ਕਿਸੇ ਸੂਬੇ ਨੂੰ ਵਿਧਾਨ ਸਭਾ ਚਲਾਉਂਦੀ ਆ, ਉਵੇਂ ਯੂਨੀਵਰਸਿਟੀ ਨੂੰ ਸੈਨੇਟ ਚਲਾਉਂਦੀ ਆ। ਜਿਵੇਂ ਵਿਧਾਨ ਸਭਾ ਦੇ ਵਿੱਚ ਇੱਕ ਕੈਬਨਿਟ ਬਣਦੀ ਆ, ਇੱਥੇ ਉਹ ਸਿੰਡੀਕੇਟ ਬਣਦੀ ਆ।
ਤਾਂ ਉਹ ਦਾਅਵੇ ਨੂੰ ਖਤਮ ਕਰਨ ਦੇ ਵਾਸਤੇ ਇਹਨਾਂ ਨੇ ਆਪਦੇ ਹੱਥ ਠੋਕਿਆਂ ਦੀ ਨਵੀਂ ਸੈਨੇਟ ਦਾ ਐਲਾਨ ਕੀਤਾ ਸੀ ਤੇ ਜਿਹਦੇ ਉੱਤੇ ਵਿਦਿਆਰਥੀਆਂ 'ਚ ਰੋਹ ਜਾਗਿਆ ਆ ਤੇ ਉਹਨਾਂ ਨੇ ਸਰਕਾਰ ਨੂੰ ਨੋਟੀਫਿਕੇਸ਼ਨ ਵਾਪਸ ਲੈਣ ਲਈ ਮਜਬੂਰ ਕਰਤਾ ਆ। ਪਰ ਅਸੀਂ ਇਹਨਾਂ ਤੇ ਭਰੋਸਾ ਨਹੀਂ ਕਰਦੇ, ਕਿਉਂਕਿ 2024 ਦੇ ਵਿੱਚ 31 ਅਕਤੂਬਰ ਨੂੰ ਸੈਨੇਟ ਦੀ ਟਰਮ ਪੂਰੀ ਹੋ ਚੁੱਕੀ ਆ। ਕਾਇਦੇ ਮੁਤਾਬਕ ਇਹਨਾਂ ਨੂੰ ਮਾਰਚ 2024 ਦੇ ਵਿੱਚ ਨਵੀਆਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ ਸੀ। ਅੱਜ 2024 ਸਾਰਾ ਲੰਘ ਗਿਆ, 25 ਲੰਘ ਚੱਲਾ। ਹੁਣ ਵੀ ਜੇ ਨੋਟੀਫਿਕੇਸ਼ਨ ਅੱਜ ਵੀ ਜਾਰੀ ਹੁੰਦਾ ਆ, ਤਾਂ ਅੱਜ ਤੋਂ 10 ਮਹੀਨਿਆਂ ਬਾਅਦ ਚੋਣਾਂ ਹੋਣਗੀਆਂ, ਕਿਉਂਕਿ ਪਹਿਲਾਂ ਵੋਟਾਂ ਬਣਨੀਆਂ ਹੁੰਦੀਆਂ ਆ, ਇੱਕ ਪ੍ਰੋਸੀਜਰ ਹੁੰਦਾ, ਸਾਰਾ ਫੋਲੋ ਕਰਨਾ ਹੁੰਦਾ। ਤਾਂ 2.5-3 ਸਾਲ ਇਹਨਾਂ ਨੇ ਯੂਨੀਵਰਸਿਟੀ ਬਿਨਾਂ ਸੈਨੇਟ ਤੋਂ ਚਲਾਈ ਆ। ਉਹਦੇ ਵਿੱਚ ਜਿਹੜੀਆਂ ਇਹਨਾਂ ਨੇ ਆਰਐਸਐਸ ਦੇ ਬੰਦੇ ਲਿਆ ਕੇ ਫਿੱਟ ਕੀਤੇ ਆ, ਪ੍ਰੋਫੈਸਰ ਲਾਏ ਆ, ਆਰਐਸਐਸ ਦੇ ਬੰਦਿਆਂ ਨੂੰ ਮੈਰਿਟ ਨੂੰ ਛਿੱਕੇ ਟੰਗ ਕੇ ਜਿਵੇਂ ਪ੍ਰਮੋਸ਼ਨਸ ਦਿੱਤੀਆਂ ਆ, ਜਿਵੇਂ ਯੂਨੀਵਰਸਿਟੀ 'ਚ ਫੀਸਾਂ ਵਧਾਈਆਂ ਆ, ਜਿਵੇਂ ਐਫੀਡੇਵਿਟ ਵਰਗੀਆਂ ਚੀਜ਼ਾਂ ਲਿਆਂਦੀਆਂ ਆ, ਤਾਂ ਇਹਨਾਂ ਨੂੰ ਇਹ ਆ ਵੀ ਉਹ ਟਾਈਮ ਬਾਏ ਕਰਕੇ ਆਪਾਂ ਵੱਧ ਤੋਂ ਵੱਧ ਨੁਕਸਾਨ ਜਿਹੜਾ ਯੂਨੀਵਰਸਿਟੀ ਦੇ ਅਕੈਡਮਿਕਸ ਦਾ, ਮੈਨੇਜਮੈਂਟ ਦਾ ਤੇ ਪੰਜਾਬ ਦੇ ਦਾਅਵੇ ਦਾ ਕਰ ਸਕੀਏ, ਜਿਹਦੇ ਵਿਰੋਧ ਦੇ ਵਿੱਚ ਪੰਜਾਬ ਦੇ ਨਾਲ ਨਾਲ ਬਾਕੀ ਸੂਬਿਆਂ ਦੇ ਵਿਦਿਆਰਥੀ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਅੱਛਾ, ਅਗਲੀ ਰਣਨੀਤੀ ਕੀ ਹੈ ਤੁਹਾਡੀ? ਹੁਣ ਅੱਜ ਦੀ ਸਟੇ ਚੱਲ ਰਹੀ ਆ, ਇੱਕ ਸੁਨੇਹਾ ਤੇ ਮੈਂ ਸਵੇਰੇ ਵੇਖ ਰਿਹਾ ਸੀ, ਮਤਲਬ ਕਿ ਸੋਸ਼ਲ ਮੀਡੀਆ ਤੇ ਪਾਇਆ ਯੂਨੀਵਰਸਿਟੀ ਨੇ ਕਿ ਪ੍ਰਕਿਰਿਆ ਚਾਲੂ ਹੋ ਚੁੱਕੀ ਹੈ ਚੋਣਾਂ ਦੀ। ਉਸ ਨੂੰ ਤੁਸੀਂ ਮੰਨਦੇ ਹੋ ਕਿ ਠੀਕ ਹੈ, ਕਿ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਕੋਲ ਲਿਖਤੀ ਆਊਗਾ ਜਾਂ ਬੈਠਣਗੇ ਤੁਹਾਡੇ ਨਾਲ ਬੋਡੀ ਉਧਰ ਦੀ ਆਣਗੇ?
ਵੇਖੋ, 2020 ਦੇ ਵਿੱਚ ਵੀ ਸੈਨੇਟ ਇਲੈਕਸ਼ਨ ਲਈ ਇੱਕ ਲੰਮਾ ਧਰਨਾ ਚੱਲਿਆ ਸੀ, ਫਿਰ ਇਲੈਕਸ਼ਨ ਹੋਈ ਸੀ। 24 ਚ 100 ਦਿਨ ਦਾ ਧਰਨਾ ਚੱਲਿਆ। ਉਹਦੇ ਚ ਯੂਨੀਵਰਸਿਟੀ ਇਹ ਕਹਿ ਕੇ ਪੱਲਾ ਝਾੜ ਲੈਂਦੀ ਸੀ ਕਿ ਆਪਾਂ ਸ਼ਡਿਊਲ ਭੇਜਤਾ ਆ, ਅੱਗੋਂ ਅਸੈਪਟੈਂਸ ਨਹੀਂ ਮਿਲ ਰਹੀ। ਤਾਂ ਹੁਣ ਵੀ ਇਹਨਾਂ ਨੇ ਇਹ ਕਿਹਾ ਜੀ ਸ਼ਡਿਊਲ ਭੇਜਤਾ ਆ, ਅਸੀਂ ਧਰਨਾ ਚੱਕ ਦਈਏ, ਕੱਲ੍ਹ ਨੂੰ ਕਹਿ ਦੇਣ ਜੀ ਅਸੈਪਟੈਂਸ ਨਹੀਂ ਮਿਲੀ, ਤਾਂ ਦੁਬਾਰਾ ਮੋਮੈਂਟਮ ਨਹੀਂ ਬਣਦਾ। ਇਸ ਕਰਕੇ ਵਿਦਿਆਰਥੀ ਉਦੋਂ ਹੀ ਉੱਠਣਗੇ। ਅਗਲੀ ਰਣਨੀਤੀ ਤਾਂ ਇਹੀ ਹੈ ਵੀ ਆਹ ਮੋਰਚਾ ਲਗਾਤਾਰ ਜਾਰੀ ਰਹੂਗਾ। ਜਿਵੇਂ ਅੱਜ ਇਕੱਠ ਦੀ ਕਾਲ ਆ, ਉਵੇਂ ਹੀ ਅੱਗੇ ਜਿਹੜੀਆਂ ਵੱਖ-ਵੱਖ ਤਰੀਕੇ ਦੀਆਂ ਕਾਲ ਆ, ਜਿਹੜੀਆਂ ਮੋਰਚਾ ਸਾਰੀਆਂ ਜਥੇਬੰਦੀਆਂ ਬੈਠ ਕੇ ਫੈਸਲਾ ਕਰਨਗੀਆਂ ਵੀ ਆਪਾਂ ਪੰਜਾਬ 'ਚ ਬੀਜੇਪੀ ਆਰਐਸਐਸ ਨੂੰ ਕਿਵੇਂ ਘੇਰਨਾ ਆ, ਪੰਜਾਬ ਦੇ ਜਿਹੜੇ 200 ਕਾਲਜ ਆ ਉੱਥੇ ਸੰਘਰਸ਼ ਨੂੰ ਕਿਵੇਂ ਮੰਗਾਉਣਾ ਆ, ਪੰਜਾਬ ਦਾ ਜਿਹੜਾ ਹੁਸ਼ਿਆਰਪੁਰ ਮੁਕਤਸਰ ਦੇ ਰੀਜਨਲ ਕੈਂਪਸ ਆ ਉੱਥੇ ਗੱਲ ਕਿਵੇਂ ਲੈ ਕੇ ਜਾਣੀ ਆ। ਤਾਂ ਵੱਖ-ਵੱਖ ਜਿਹੜੇ ਤਰੀਕੇ ਆ, ਸੰਘਰਸ਼ ਦੇ ਪੈਂਤੜੇ ਆ, ਆਪਾਂ ਉਹ ਅਖਤਿਆਰ ਕਰਾਂਗੇ ਤੇ ਜਿਹੜਾ ਮੋਰਚਾ ਆ ਨਵੀਆਂ ਚੋਣਾਂ ਦਾ ਸ਼ਡਿਊਲ ਅਨਾਉਂਸ ਹੋਣ ਤੱਕ ਇਦਾਂ ਜਾਰੀ ਰਹੇਗਾ।
ਅੱਛਾ, ਸਿਆਸਤਦਾਨ ਵੈਸੇ ਚੰਡੀਗੜ੍ਹ ਤੋਂ ਦਾਅਵਾ ਛੱਡ ਚੁੱਕੇ ਆ। ਤੁਹਾਨੂੰ ਯਾਦ ਆ ਜੀ, ਮੈਂ ਸ਼ਮੀਤ ਦੀ ਵੀਰ ਦੀ ਵੀਡੀਓ ਦੇਖ ਰਿਹਾ ਸੀ, ਉਹਨੇ ਕਿਹਾ ਕਿ ਸਾਡਾ ਦਾਅਵਾ ਵਾ ਇਸ ਯੂਨੀਵਰਸਿਟੀ, ਜਗ੍ਹਾ ਵਾ ਸਾਡੀ। ਵੈਸੇ ਸਿਆਸਤਦਾਨਾਂ 'ਚ ਗੱਲ ਚੱਲਦੀ ਹੁੰਦੀ ਸੀ, ਵੋਟਾਂ ਵੇਲੇ ਸਾਨੂੰ ਚੰਡੀਗੜ੍ਹ ਚੇਤੇ ਆਉਂਦਾ ਸੀ, ਹਨਾ, ਚੰਡੀਗੜ੍ਹ ਚੇਤੇ ਆਉਣਾ, ਪਾਣੀ ਦੇ ਮਸਲੇ ਚੇਤੇ ਆ ਜਾਣੇ, ਪੰਜਾਬੀ ਮਾਂ ਬੋਲੀ ਦੀ ਗੱਲ ਹੋਣੀ। ਹੁਣ ਉਹ ਵੀ ਭੁੱਲ ਰਿਹਾ। ਤਰਨਤਾਰਨ ਦੀਆਂ ਵੋਟਾਂ ਸੀ ਵੈਸੇ ਘੱਟ ਹੀ ਚੇਤਾ ਹੈ, ਚੰਡੀਗੜ੍ਹ ਤੇ ਬਿਲਕੁਲ ਹੀ ਵਿਸਾਰਿਆ ਗਿਆ ਨਾ ਹੁਣ। ਪਰ ਤੁਹਾਨੂੰ ਪਤਾ ਕਿ ਤੁਹਾਡੀ ਦਾਅਵੇਦਾਰੀ ਹੈਗੀ ਆ, ਪੰਜਾਬ ਦੀ ਦਾਅਵੇਦਾਰੀ ਆ, ਹਨਾ, ਕੀ ਇਹ ਜਗਾਉਣਾ ਪਊਗਾ ਇਹਨਾਂ ਸਿਆਸਤਦਾਨਾਂ ਨੂੰ ਮੇਰੇ?
ਵੇਖੋ, ਸਿਆਸਤਦਾਨਾਂ ਤੋਂ ਆਪਾਂ ਕੋਈ ਖਾਸ ਆਸ ਨਹੀਂ ਰੱਖਦੇ। ਆਗੂ ਉਹ ਹੁੰਦਾ ਜਿਹੜਾ ਅੱਗੇ ਲੱਗੇ, ਲੀਡਰ ਉਹ ਜਿਹੜਾ ਲੀਡ ਕਰੇ। ਜਿੱਦਣ ਯੂਨੀਵਰਸਿਟੀ ਦਾ ਕੇਂਦਰੀਕਰਨ ਹੋਇਆ, ਸਾਰੇ ਆਗੂ ਚੁੱਪ ਰਹੇ ਵੀ ਕੋਈ ਗੱਲ ਨਹੀਂ, ਕੇਂਦਰੀਕਰਨ ਹੋਣਾ ਹੈ। ਲੋਕ ਤੁਰੇ ਆ, ਵਿਦਿਆਰਥੀ ਤੁਰੇ ਆ, ਉਹ ਪਿੱਛੇ ਪਿੱਛੇ ਆ ਰਹੇ ਆ। ਤਾਂ ਉਹ ਤਾਂ ਹੋ ਗਿਆ ਉਹਨਾਂ ਦੀ ਗੱਲ। ਉਹ ਤਾਂ ਬਹੁਤ ਕੁਝ 47 'ਚ ਹੀ ਉਹਨਾਂ ਨੇ ਛੱਡਤਾ ਸੀ। ਪਰ ਅਸੀਂ ਆਪਦੀ ਰਾਜਧਾਨੀ 'ਚ ਜਲੀਲ ਨਹੀਂ ਹੋ ਸਕਦੇ।
ਕੋਈ ਜਦੋਂ ਪੁਰਾਣੇ ਸਮਿਆਂ 'ਚ ਕਿਸੇ ਰਾਜ ਦੀ, ਕਿਸੇ ਰਾਜੇ ਦੀ ਹਾਰ ਉਦੋਂ ਮੰਨੀ ਜਾਂਦੀ ਜਦੋਂ ਉਹਦੀ ਰਾਜਧਾਨੀ ਤੇ ਕਬਜ਼ਾ ਦੂਜੇ ਦਾ ਹੋ ਤਾਂ ਸਿੱਖਾਂ ਨੂੰ ਬਾਦਸਤੂਰ ਜਲੀਲ ਕਰਨ ਦੇ ਵਾਸਤੇ ਲਾਹੌਰ ਸਿੱਖਾਂ ਨੇ ਗਵਾਇਆ ਆ, ਸ਼ਿਮਲਾ ਸਿੱਖਾਂ ਨੂੰ ਰਾਜਧਾਨੀ ਦਿੱਤੀ, ਉਹ ਹਿਮਾਚਲ ਨੂੰ ਦੇ ਦਿੱਤੀ।
ਹੋਈ ਜਾਂਦੀ ਸੀ ਜਦੋਂ।
ਉਦੋਂ ਬਾਅਦ ਚੰਡੀਗੜ੍ਹ ਦੇ ਕੇ ਹਰਿਆਣੇ ਦਾ ਅੱਧ ਪਾਤਾ, ਉਦੋਂ ਅੱਗੇ ਉਹਨੂੰ ਯੂਨੀਅਨ ਟੈਰੀਟਰੀ ਬਣਾਤਾ। ਤਾਂ ਇੱਥੇ ਜਦੋਂ ਅਸੀਂ ਆਪਦੀ ਰਾਜਧਾਨੀ ਚਾਹੁੰਦੇ ਆ, ਅਸੀਂ ਆਪਦਾ ਅਸਲੇ ਦਾ ਲਾਇਸੈਂਸ ਜਿਹੜਾ ਉਹ ਇੱਥੋਂ ਦਾ ਨਹੀਂ, ਅਸੀਂ ਉਹ ਰੱਖ ਕੇ ਆਈਏ ਘਰੇ। ਆਪਣੀ ਪੰਜਾਬ ਨੰਬਰ ਗੱਡੀਆਂ ਨੂੰ ਚੰਡੀਗੜ੍ਹ ਪੁਲਿਸ ਐ ਵੇਂਹਦੀ ਆ ਵੀ ਜਿਵੇਂ ਘਰੇ ਬਲੈਕੀਆਂ ਦੀਆਂ ਗੱਡੀਆਂ ਆ ਗਈਆਂ। ਪੰਜਾਬ ਦੇ ਨੌਜਵਾਨਾਂ ਦੀ ਚੰਡੀਗੜ੍ਹ ਦੀ ਪੁਲਿਸ ਦਾਬੇ ਲੈ ਲੈ ਪੈਂਦੀ ਆ। ਤਾਂ ਅਸੀਂ ਜਲੀਲ, ਗੁਰੂ ਦਾ ਸਿੱਖ ਜਲੀਲ ਹੋ ਕੇ ਨਹੀਂ ਜਿਉ ਸਕਦਾ ਵੀ ਜਾਂ ਤਾਂ ਅਸੀਂ ਆਪਦੀ ਅਣਖ ਨਾਲ ਜਿਵਾਂਗੇ ਜਾਂ ਫਿਰ ਲੜਾਂਗੇ। ਤਾਂ ਲੜਨ ਦਾ ਜਿਹੜਾ ਰਾਹ ਆ ਨੌਜਵਾਨਾਂ ਨੇ ਚੁਣਿਆ ਆ। ਤੇ ਗੱਲ ਯੂਨੀਵਰਸਿਟੀ ਤੱਕ ਨਹੀਂ, ਆਪਾਂ ਪੰਜਾਬ ਦੀਆਂ ਸਾਰੀਆਂ ਇਨਸਾਫ ਪਸੰਦ ਧਿਰਾਂ ਨੂੰ ਅਪੀਲ ਕਰਦੇ ਆ ਵੀ ਗੱਲ ਰਾਜਧਾਨੀ ਤੱਕ ਲੈ ਕੇ ਜਾਈਏ। ਜਿੰਨਾ ਚਿਰ ਤੱਕ ਪੰਜਾਬ ਨੂੰ ਰਾਜਧਾਨੀ ਨਹੀਂ ਮਿਲਦੀ, ਪੰਜਾਬ ਦਾ ਜਿਹੜਾ ਮਤਲਬ ਇਹ ਗੱਲ ਰੈਵਨਿਊ ਤੇ ਆ ਗਈ, ਭਾਵੇਂ ਇਸ ਖਿੱਤੇ ਤੇ ਦਾਅਵੇ ਦੀ ਆ ਗਈ, 31 ਪਿੰਡ ਪਹਿਲਾਂ ਉਜਾੜੇ, ਉਸ ਤੋਂ ਬਾਅਦ 100 ਪਿੰਡ ਹੋਰ ਇਹਦੀ ਜੱਦ ਚ ਆ ਚੁੱਕੇ ਆ, ਵੱਡੀ ਗਿਣਤੀ 'ਚ ਲੋਕ ਬਾਹਰੋਂ ਆ ਕੇ ਵਸ ਚੁੱਕੇ ਆ। ਤਾਂ ਰਾਜਧਾਨੀ ਤੋਂ ਬਿਨਾਂ ਪੰਜਾਬ ਦਾ ਨਹੀਂ ਸਰਦਾ। ਅੱਜ ਜੇ ਭਾਜਪਾ ਦਾ ਬੁਲਾਰਾ ਚੈਨਲ ਤੇ ਇਹ ਕਹਿੰਦਾ ਕਿ ਪਿਛਲੇ 10 ਸਾਲਾਂ 'ਚ ਮੋਦੀ ਨੇ 3200 ਕਰੋੜ ਯੂਨੀਵਰਸਿਟੀ ਨੂੰ ਦਿੱਤਾ ਤੇ ਪੰਜਾਬ ਸਰਕਾਰ ਨੇ 500 ਕਰੋੜ ਦਿੱਤਾ, ਤੇ ਪੰਜਾਬ ਸਰਕਾਰ ਪੈਸਾ ਦਵੇ ਕਿੱਥੋਂ? ਹਾਲਾਂਕਿ ਨਲਾਇਕੀ ਉਹਨਾਂ ਦੀ ਵੀ ਆ। ਕੁਦਰਤੀ ਸਰੋਤਾਂ ਤੋਂ ਰਾਇਲਟੀ ਆਉਣੀ, ਤੁਸੀਂ ਉਹ ਨਹੀਂ ਸਾਨੂੰ ਦਿੱਤੇ। ਰਾਜਧਾਨੀ ਤੋਂ ਜਿਹੜੀ ਕੋਈ ਰੈਵਨਿਊ ਆਉਣਾ ਵਾ, ਉਹ ਨਹੀਂ ਸਾਡੇ ਕੋਲ। ਤਾਂ ਤੁਸੀਂ ਤਾਂ ਪੰਜਾਬ ਨੂੰ ਨੰਗ ਮਲੰਗ ਬਣਾਤਾ। ਉਦੋਂ ਜਿਹੜੀ ਅਸੀਂ GST ਲੋਕਾਂ ਦੇ ਖੂਨ ਪਸੀਨੇ ਦੇ, ਲੋਕਾਂ ਦੇ ਹੱਡਾਂ ਚੋਂ ਕੱਢ ਕੇ ਸਰਕਾਰ ਭੇਜਦੀ ਆ 5 ਰੁਪਏ, ਪੰਜਾਂ ਚੋਂ 2 ਰੁਪਏ ਵਾਪਸ ਆਉਂਦੇ ਆ। ਤਾਂ ਤੁਸੀਂ ਇਹ ਵੀ ਆਸ ਰੱਖੋ ਵੀ ਸਾਰੇ ਵਸੀਲੇ ਵੀ ਲੁੱਟ ਲਓ ਤੇ ਫਿਰ ਵੀ ਅਸੀਂ ਯੂਨੀਵਰਸਿਟੀ ਨੂੰ ਰੈਵਨਿਊ ਦਈਏ। ਪੰਜਾਬ ਦਾ 200 ਕਾਲਜ ਦੇ ਵਿੱਚ ਬੱਚਾ ਕੋਈ ਮੁਫਤ ਨਹੀਂ ਪੜ੍ਹ ਰਿਹਾ, ਉਹ ਫੀਸਾਂ ਦੇ ਰਿਹਾ, ਉਹ ਸਾਰੀਆਂ ਇਸ ਯੂਨੀਵਰਸਿਟੀ ਨੂੰ ਆ ਰਹੀਆਂ ਨੇ। ਪੰਜਾਬ ਸਰਕਾਰ ਹਰ ਸਾਲ ਇਸ ਯੂਨੀਵਰਸਿਟੀ ਨੂੰ ਫੰਡ ਦੇ ਰਹੀ ਆ। UGC university ਨੂੰ ਫੰਡ ਦੇ ਕੇ ਕੋਈ ਅਹਿਸਾਨ ਨਹੀਂ ਕਰ ਰਹੀ। ਉਹ ਬੰਦ ਕਰ ਦੇ ਫੰਡ, ਉਹ ਕਹਿ ਦੇ ਵੀ ਪੰਜਾਬ ਦੇ ਲੋਕਾਂ ਦਾ ਸਿੱਖਿਆ ਤੇ ਕੋਈ ਅਧਿਕਾਰ ਹੀ ਨਹੀਂ। ਤਾਂ ਇਹ ਜਿਹੜੇ ਸਾਰੇ ਪੈਂਤੜੇ ਆ ਵੀ ਇਹਦਾ ਜਿਹੜੀ ਜੜ ਪਈ ਆ, ਉਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਪਈ ਆ, ਜਿੱਥੇ ਪੰਜਾਬ ਦੀ ਗੁਲਾਮੀ ਦਾ ਮੁੱਢ ਵੱਜਦਾ ਆ, ਉਹਦੇ ਵਿੱਚ ਰਾਜਧਾਨੀ ਆ ਜਿਹੜੀ ਉਹ ਬੜਾ ਵੱਡਾ ਰੋਲ ਰੱਖਦੀ ਆ।
ਅੱਛਾ, ਪੰਜਾਬ ਸਰਕਾਰ ਦਾ ਤੁਹਾਡੇ ਨਾਲ ਕਿੰਨਾ ਕੁ ਸਮਰਥਨ? ਮੈਂ ਦੇਖ ਰਿਹਾ ਸੀ ਕਿ ਕਈ ਵਾਰ MP ਸਾਹਿਬਾਨ ਪਹੁੰਚਦੇ ਆ, ਕੁਝ ਨੁਮਾਇੰਦੇ ਪਹੁੰਚਦੇ ਆ, ਕੋਈ ਯੋਗਦਾਨ ਹੈਗਾ ਇਸ ਧਰਨੇ ਦੇ ਨਾਲ ਤੁਹਾਡੇ ਜਾਂ ਇਸ ਲੜਾਈ ਦੇ ਵਿੱਚ?
ਵੇਖੋ, ਸ਼ੋਅ ਤਾਂ ਇਹ ਕਰ ਰਹੇ ਵੀ ਅਸੀਂ ਤੁਹਾਡੇ ਨਾਲ ਆ।
ਨਾਲ।
ਉਹਨਾਂ ਦੇ ਕਰਨ ਵਾਲਾ ਕੰਮ ਸਭ ਤੋਂ ਪਹਿਲਾਂ ਇਹ ਆ ਕਿ ਪੰਜਾਬ ਵਿਧਾਨ ਸਭਾ ਦਾ ਐਮਰਜੈਂਸੀ ਸੈਸ਼ਨ ਬੁਲਾਇਆ ਜਾਵੇ ਤੇ ਉੱਥੇ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕਰਨ ਦਾ ਰੈਜ਼ੋਲੂਸ਼ਨ ਲਿਆਂਦਾ ਜਾਵੇ। ਹਾਲਾਂਕਿ ਉਸ ਰੈਜ਼ੋਲੂਸ਼ਨ ਨਾਲ ਹੋ ਤਾਂ ਜਾਣੀ ਨਹੀਂ ਸਟੇਟ, ਪਰ ਉਹ ਇੱਕ ਇਤਿਹਾਸ ਦਾ ਦਸਤਾਵੇਜ਼ ਬਣਦਾ ਆ ਵੀ ਲੋਕਾਂ ਦੀ will ਕੀ ਆ, ਲੋਕਾਂ ਨੇ ਜਿਹੜੇ ਬੰਦੇ ਚੁਣ ਕੇ ਭੇਜੇ ਆ, ਉਹਨਾਂ ਨੇ ਕੀ ਰੈਜ਼ੋਲੂਸ਼ਨ ਲਿਆਂਦਾ ਆ, ਉਹ ਮਹੱਤਤਾ ਰੱਖਦਾ ਆ। ਜਿਵੇਂ ਦਿੱਲੀ ਦੀ ਅਸੈਂਬਲੀ ਨੇ ਨਸਲਕੁਸ਼ੀ ਦਾ ਰੈਜ਼ੋਲੂਸ਼ਨ ਲਿਆਂਦਾ ਸੀ, ਹਾਲਾਂਕਿ ਉਹ 'ਚ ਜਰਨੈਲ ਸਿੰਘ ਪੱਤਰਕਾਰ ਜਿਹੜੇ ਉਹਨਾਂ ਬੜਾ ਵੱਡਾ ਰੋਲ ਨਿਭਾਇਆ, ਅੱਜ ਨਹੀਂ ਦੁਨੀਆ 'ਚ ਰਹੇ, ਪਰ ਉਹ ਇੱਕ ਹਿਸਟੋਰਿਕ ਐਵੀਡੈਂਸ ਬਣਿਆ, ਆਪਾਂ ਉਹਨੂੰ ਕਿਤੇ ਕੋਟ ਕਰ ਸਕਦੇ ਹਾਂ। ਇਦਾਂ ਹੀ ਪੰਜਾਬ ਦੇ ਲੋਕਾਂ ਦੀ will ਕੀ ਆ, ਉਹ ਵਿਧਾਨ ਸਭਾ ਦੇ ਰਾਹੀਂ ਸਰਕਾਰ ਐਕਸਪ੍ਰੈਸ ਕਰੇ। ਇਹ ਅਨੰਦਪੁਰ ਸਾਹਿਬ ਇੱਕ ਸਪੈਸ਼ਲ ਇੱਕ ਦਿਨ ਦਾ ਬੁਲਾ ਰਹੇ ਸੈਸ਼ਨ। ਆਪਾਂ ਇਹਨਾਂ ਦੇ ਜਿਹੜੇ ਨੁਮਾਇੰਦੇ ਆਏ ਉੱਥੋਂ MP ਨੇ, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਉਸ ਸੈਸ਼ਨ ਦੇ ਵਿੱਚ ਇਹਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕਰੋ। ਇਸ ਤੋਂ ਇਲਾਵਾ ਪੰਜਾਬ ਸਰਕਾਰ ਗੋਂਗਲੂਆਂ ਤੋਂ ਮਿੱਟੀ ਨਾ ਝਾੜੇ। ਜੇ ਉਹ ਆਪਦੇ ਹੈਲੀਕਾਪਟਰਾਂ ਲਈ, ਹਵਾਈ ਯਾਤਰਾ ਲਈ 900 ਕਰੋੜ ਦਾ ਬਜਟ ਸਾਲ ਦਾ ਰੱਖਦੀ ਹੈ, ਤਾਂ ਯੂਨੀਵਰਸਿਟੀ ਨੂੰ ਤਾਂ 300-400 ਕਰੋੜ ਹੀ ਚਾਹੀਦਾ, ਉਹ ਕਿਉਂ ਨਹੀਂ ਦਿੱਤਾ ਜਾਂਦਾ? ਪਟਿਆਲੇ ਯੂਨੀਵਰਸਿਟੀ ਨੂੰ ਕਿਵੇਂ ਨੰਗ ਕਰਕੇ ਰੱਖਤਾ? ਗੁਰੂ ਨਾਨਕ ਦੇਵ ਯੂਨੀਵਰਸਿਟੀ ਕਿਵੇਂ ਪ੍ਰਾਈਵੇਟ ਮਾਡਲ ਫੋਲੋ ਕਰ ਰਹੀ ਆ? ਤਾਂ ਜੇ ਸਰਕਾਰ ਜਿਹੜੀ ਕਹਿੰਦੀ ਵੀ ਆਮ ਆਦਮੀਆਂ ਦੀ ਸਰਕਾਰ ਆ, ਯੂਨੀਵਰਸਿਟੀ ਲਈ ਫੰਡ ਜਿਹੜਾ ਉਹ ਰਿਲੀਜ਼ ਕਰੇ, ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆਵੇ ਤੇ ਜੋ ਪੰਜਾਬ ਦੇ ਲੋਕਾਂ ਦੀ ਇੱਛਾ ਵਾ ਉਹਦੇ ਮੁਤਾਬਕ ਸੰਘਰਸ਼ ਲਈ ਇਹਨਾਂ ਦੇ 92 ਐਮਐਲਏ ਅੱਗੇ ਲੱਗਣ। ਅੱਜ ਸਾਰੀ ਸਰਕਾਰ ਤਰਨਤਾਰਨ ਬੈਠੀ ਆ, 90 ਐਮਐਲਏ ਨੇ, ਇੱਕ ਨਾ ਵੀ ਜਿੱਤੇ ਸਰਕਾਰ ਤੇ ਕੋਈ ਫਰਕ ਨਹੀਂ ਪੈਂਦਾ, ਪਰ ਉਹਨਾਂ ਦੀ ਪ੍ਰਾਇੋਰਟੀ ਕੀ ਆ?
ਬੈਠੀ ਆ।
ਉਹ ਤਰਨਤਾਰਨ ਦੀ ਇੱਕ ਸੀਟ ਆ ਜਿਹੜੀ ਇੱਕ ਸਾਲ ਦੇ ਵਾਸਤੇ ਆ। ਤਾਂ ਸਰਕਾਰ ਜੇ ਸੱਚੀ ਸੁਹਿਰਦ ਆ, ਉਹ ਇੱਥੇ ਆਵੇ, ਸੰਘਰਸ਼ ਦੇ ਵਿੱਚ ਰੈਜ਼ੋਲੂਸ਼ਨ ਲਿਆਵੇ, ਯੂਨੀਵਰਸਿਟੀ ਦੇ ਲਈ ਬਜਟ ਅਨਾਉਂਸ ਕਰੇ। ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਸਿੱਖਿਆ ਮੰਤਰੀ, ਪੰਜਾਬ ਦੇ ਜਿਹੜੇ ਐਕਸ ਅਫੀਸ਼ੀਓ ਵਿਧਾਇਕ ਆ, ਉਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਬੈਠਣ ਤੇ ਪੰਜਾਬ ਪੱਖੀ ਫੈਸਲੇ ਲਈ ਦਬਾਅ ਪਾਉਣ।
ਧੰਨਵਾਦ ਜੀ। ਮਨਜੀਤ ਸਿੰਘ, ਕਿਵੇਂ ਵੇਖਦੇ ਹੋ ਤੁਸੀਂ? ਵੈਸੇ ਤਾਂ ਸੱਥ ਦਾ ਬਹੁਤ ਵੱਡਾ ਯੋਗਦਾਨ ਆ ਤੁਹਾਡਾ, ਸਾਰੇ ਵੀਰਾਂ ਦਾ ਇਸ ਟਾਈਮ ਸਹਿਯੋਗ ਮਿਲਿਆ ਇਹਨਾਂ ਨੂੰ, ਇੱਕ ਵੱਡੀ ਲੜਾਈ ਜਿਹੜੀ ਹੈ ਨਾ ਉਹ ਜਿੱਤਣ ਕਿਨਾਰੇ ਆ। ਵੈਸੇ ਓਵਰਆਲ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ, ਦਾਅਵਾ ਪੰਜਾਬ ਦਾ ਹੋਵੇ ਤੇ ਲੈ ਕੇ ਕੋਈ ਹੋਰ ਜਾ ਰਿਹਾ ਹੋਵੇ?
ਦੇਖੋ, ਅਸਲ 'ਚ ਤੇ ਯੂਨੀਵਰਸਿਟੀ ਜਿਹੜੀ ਹੈਗੀ ਹੈ ਨਾ, ਉਹਨਾਂ ਨੇ ਇੱਕ ਮਤਲਬ ਇਹ ਉਹ ਇੱਕ ਆਖਰੀ ਕੜੀ ਆ, ਆਖਰੀ ਇੱਕ ਉਹ ਤੰਦ ਆ ਜਿਹੜੀ ਚੰਡੀਗੜ੍ਹ ਨੂੰ ਪੰਜਾਬ ਨਾਲ ਜੋੜ ਕੇ ਰੱਖਦੀ ਪਈ ਆ। ਇਹ ਯੂਨੀਵਰਸਿਟੀ ਦਾ ਮੁੱਦਾ ਸਟੇਟ ਨੇ ਤਾਂ ਕਰਕੇ ਪੰਗਾ ਲਿਆ ਹੋਇਆ। ਅਦਰਵਾਈਜ਼ ਯੂਨੀਵਰਸਿਟੀਆਂ ਜਿਹੜੀਆਂ ਪੰਜਾਬ ਦੇ ਅੰਦਰ ਵੀ ਆ, ਆਰਐਸਐਸ ਦੇ ਬੰਦੇ ਤੇ ਉਹਨਾਂ ਦੇ ਅੰਦਰ ਵੀ ਉਹਨਾਂ ਨੇ ਸੈੱਟ ਕਰਤੇ ਹੋਏ ਉਹ ਭਾਵੇਂ ਤੁਸੀਂ ਅੰਮ੍ਰਿਤਸਰ ਯੂਨੀਵਰਸਿਟੀ ਦੀ, ਪਟਿਆਲਾ ਯੂਨੀਵਰਸਿਟੀ ਦੀ, ਲੁਧਿਆਣਾ ਯੂਨੀਵਰਸਿਟੀ ਦੀ ਗੱਲ ਕਰ ਲਓ ਤੇ ਆਰਐਸਐਸ ਦੇ ਬੰਦੇ ਉੱਥੇ ਵੀ ਪਲਾਂਟ ਕੀਤੇ ਹੋਏ ਆ ਇਹਨਾਂ ਨੇ।
ਕੀਤੇ ਹੋਏ ਆ।
ਚੰਡੀਗੜ੍ਹ ਨੂੰ ਉਹਨਾਂ ਨੇ ਇਸ ਕਰਕੇ ਟਾਰਗੇਟ ਕੀਤਾ ਆ ਕਿਉਂਕਿ ਉਹਨਾਂ ਦੀ ਇੱਕ ਕਈ ਸੌ ਪੁਰਾਣੇ ਸਾਲਾਂ ਦੀ, ਕਿੰਨੇ ਸਾਲਾਂ ਦੀ ਇੱਕ ਮਿਹਨਤ ਲੱਗੀ ਹੋਈ ਆ ਸਟੇਟ ਦੀ, ਉਹਨੇ ਜ਼ੋਰ ਲਾਇਆ ਹੋਇਆ ਆ ਅੱਡੀ ਚੋਟੀ ਦਾ ਵੀ ਇਹਦਾ ਸਾਰਾ ਕੁਝ ਕਿਸੇ ਨਾ ਕਿਸੇ ਤਰ੍ਹਾਂ ਨਿਕਲਣਾ ਹੀ। ਉਹ ਜਦੋਂ ਟੁੱਟੂਗਾ ਤੇ ਪੰਜਾਬ ਕਮਜ਼ੋਰ ਹੁੰਦਾ। ਉਹਨੂੰ ਪਤਾ ਕਿ ਪੰਜਾਬ ਦੀ ਕਿਤਿਓਂ ਵੀ ਜਿੱਥੋਂ ਪੰਜਾਬ ਤਾਕਤ ਹਾਸਲ ਕਰਦਾ, ਉਹ ਛੱਡਣੀ ਨਹੀਂ, ਜਿੱਦਾਂ ਵੀ ਲੈ ਹੁੰਦੀ ਲੈਣੀ ਹੈ।
ਕਿਸੇ ਪੰਜਾਬ ਦੀ ਤਾਕਤ ਆ ਪੰਜਾਬ ਯੂਨੀਵਰਸਿਟੀ, ਇਹ ਕਹਿ ਸਕਦੇ ਹਾਂ?
ਬਿਲਕੁਲ ਬਿਲਕੁਲ। ਦੇਖੋ, ਕੋਈ ਵੀ ਜਿਹੜੇ ਕੁਦਰਤੀ ਨੈਚੁਰਲ ਰਿਸੋਰਸਸ ਹੁੰਦੇ ਆ, ਉਹ ਕਿਸੇ ਵੀ ਖਿੱਤੇ ਦੀ ਬਹੁਤ ਵੱਡੀ ਤਾਕਤ ਹੁੰਦੇ ਆ। ਉਹ ਸਾਤੋਂ ਕਈ ਸਾਲ ਪਹਿਲਾਂ ਖੋਹ ਕੇ ਲੈ ਗਏ, ਜਬਰੀ ਖੋਹ ਕੇ ਲੈ ਗਏ। ਪੰਜਾਬ ਅੱਜ ਵੀ ਪਿੱਟ ਰਿਹਾ ਉਸ ਚੀਜ਼ ਨੂੰ ਵੀ ਸਾਡਾ ਹੱਕ ਆ, ਸਾਨੂੰ ਮਿਲਣਾ ਚਾਹੀਦਾ, ਪਰ ਸਟੇਟ ਧੱਕੇ ਨਾਲ ਵਰਤਦੀ ਪਈ ਹੈ। ਜਿਹੜੀ ਯੂਨੀਵਰਸਿਟੀ ਹੈ ਇੱਕ ਚੰਡੀਗੜ੍ਹ ਦੇ ਵਿੱਚ ਇਹੀ ਇੱਕ ਤੰਦ ਬਚੀ ਹੈ ਜਿਹਦਾ ਪੰਜਾਬ ਨਾਲ ਸਿੱਧਾ ਸਿੱਧਾ ਤਾਲੁਕਾਤ ਹੈ। ਜੇ ਇਹ ਤੰਦ ਟੁੱਟ ਜਾਂਦੀ ਆ ਤੇ ਕੁਦਰਤੀ ਰੂਪ ਦੇ ਵਿੱਚ ਜਿਹੜਾ ਚੰਡੀਗੜ੍ਹ ਉਹ ਅਲੱਗਾ ਹੋ ਜਾਂਦਾ ਪੰਜਾਬ, ਤੇ ਦਾਅਵਾ ਵੀ ਖਤਮ ਹੋ ਜਾਂਦਾ।
ਦਾਅਵਾ ਵੀ ਖਤਮ ਹੋ ਜਾਂਦਾ
ਰਹੀ ਗੱਲ ਪੋਲੀਟੀਕਲ ਪਾਰਟੀਆਂ ਦੀ, ਇਸ ਦਾਅਵੇ ਦੇ ਪ੍ਰਤੀ ਪੰਜਾਬ ਦਾ ਮੁੱਖ ਮੰਤਰੀ ਜਿਹੜੀ ਸਿੰਡੀਕੇਟ ਹੁੰਦੀ ਆ ਜਾਂ ਜਿਹੜੀ ਸੈਨੇਟ ਆ ਉਹਦਾ ਮੈਂਬਰ ਹੁੰਦਾ। ਜੇ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਪੱਖੀ ਹੁੰਦਾ, ਜੇ ਉਹਦੇ ਮਨ 'ਚ ਇੰਨਾ ਵੀ ਦਰਦ ਪੰਜਾਬ ਦੇ ਪ੍ਰਤੀ ਹੁੰਦਾ, ਤੇ ਆ ਮੋਰਚਾ ਸ਼ਾਇਦ ਮੁੱਖ ਮੰਤਰੀ ਵੱਲੋਂ ਅਨਾਉਂਸ ਕੀਤਾ ਹੁੰਦਾ ਤੇ ਉਹ ਬੈਠਾ ਹੁੰਦਾ ਧਰਨੇ ਤੇ ਕਿ ਪੰਜਾਬ ਨਾਲ ਧੱਕਾ ਆ।
ਫਰਜ਼ ਉਹਨਾਂ ਦਾ ਬਣਦਾ।
ਉਹਨਾਂ ਨੂੰ ਫਰਕ ਹੀ ਕੋਈ ਨਹੀਂ, ਉਹਨਾਂ ਨੂੰ ਰੱਤੀ ਫਰਕ ਨਹੀਂ ਹੈ।
ਫਰਜ਼ ਉਹਨਾਂ ਦੇ ਸੀ, ਆਪਾਂ ਕਹਿ ਸਕਦੇ ਸਰਕਾਰ ਸੀ।
ਉਹਨਾਂ ਦੇ ਫਰਜ਼ ਬਣਦੇ ਨੌਜਵਾਨਾਂ ਤੋਂ ਪਹਿਲਾਂ ਫਰਜ਼ ਪੰਜਾਬ ਦੇ ਮੁੱਖ ਮੰਤਰੀ ਦਾ ਬਣਦਾ ਸੀ, ਜੇ ਉਹ ਵਾਕਿਆ ਪੰਜਾਬ ਦਾ ਹੁੰਦਾ। ਉਹ ਤੇ ਸੈਂਟਰ ਦੀਆਂ ਲੱਤਾਂ ਦੇ ਥੱਲੇ ਦੇ ਲੈਟ ਲੈਟ ਕੇ ਉਹਨੇ ਮਿੱਟੀ ਚੱਟ ਚੱਟ ਕੇ ਉਹਨਾਂ ਦੀ ਪੈਰਾਂ ਦੀ ਤਾਂ ਮੁੱਖ ਮੰਤਰੀ ਦਾ ਅਹੁਦਾ ਲਿਆ, ਉਹ ਕਿਉਂ ਪੰਜਾਬ ਦੇ ਪੱਖ ਦੇ ਵਿੱਚ ਭੁਗਤੂਗਾ? ਇਹ ਜਿੰਨੀ ਇਸ ਗਵਰਨਮੈਂਟ ਨੇ ਪੰਜਾਬ ਦਾ ਘਾਣ ਕੀਤਾ, ਇਹਨੇ ਪਿਛਲੀਆਂ ਸਾਰੀਆਂ ਦੇ ਰਿਕਾਰਡ ਤੋੜਤੇ।
ਹੈ ਬੇਸ਼ੱਕ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ, ਪਰ ਸਭ ਤੋਂ ਵੱਡਾ ਘਾਣ ਇਹਨਾਂ ਨੇ ਕੀਤਾ ਤੇ ਪੰਜਾਬ ਦੇ ਨੌਜਵਾਨਾਂ ਨੇ ਇੱਕ ਵਾਰੀ ਫੇਰ ਇਹ ਪ੍ਰੂਫ ਕਰ ਦਿੱਤਾ ਕਿ ਅਸੀਂ ਉਹ ਸੰਘਰਸ਼ੀ ਯੋਧਿਆਂ ਦੇ ਜਾਏ ਆ ਜਿਨ੍ਹਾਂ ਨੇ ਸੰਘਰਸ਼ ਚੋਂ ਹੀ ਹਰ ਚੀਜ਼ ਪ੍ਰਾਪਤ ਕੀਤੀ ਆ। ਸੰਘਰਸ਼ ਸਾਡੇ ਲਈ ਕੋਈ ਸਿੱਖਣ ਸਿਖਾਉਣ ਵਾਲੀ ਚੀਜ਼ ਨਹੀਂ ਆ, ਸਾਡੀਆਂ ਰਗਾਂ 'ਚ ਪਿਆ, ਸਾਡੇ ਲਹੂ ਦੇ ਕਣ ਕਣ ਦੇ ਵਿੱਚ ਪਿਆ। ਸਾਨੂੰ ਲੜਨਾ ਸਿੱਖਣਾ ਨਹੀਂ ਪੈਂਦਾ, ਲੜ ਕੇ ਹੱਕ ਲੈਣਾ ਇਹ ਸਾਡੇ ਧੁਰ ਦਰਗਾਹੋਂ ਹੀ ਆ ਤੇ ਉਹਦੇ ਲਈ
ਇਹ ਗੁੜਤੀ ਆ, ਕਹਿ ਸਕਦੇ ਆ ਕਿ ਇਹ ਤਾਂ ਸਾਨੂੰ ਗੁੜਤੀ ਮਿਲੀ ਹੋਈ ਹੈ।
ਧੁਰ ਦਰਗਾਹੋਂ ਸਾਨੂੰ ਆਉਂਦਾ ਹੀ ਗੁੜਤੀ 'ਚ, ਸਾਡੇ ਬਲੱਡ 'ਚ ਹੈ, ਸਾਡੇ ਬਲੱਡ 'ਚ ਆ। ਸਾਡਾ ਬੱਚਾ ਕੋਈ ਸੱਤ ਸਮੁੰਦਰ ਪਾਰ ਜੰਮ ਕੇ ਵੀ ਵੱਡਾ ਹੋ ਜਾਵੇ ਨਾ, ਉੱਥੇ ਵੀ ਸੰਘਰਸ਼ ਦੀ ਲੋੜ ਪਊ ਤਾਂ ਹੋ ਜਾਂਦਾ ਉੱਥੇ।
ਅੱਜ ਮੈਂ ਹੁਣੇ ਇੱਕ ਵੀਰ ਨਾਲ ਗੱਲ ਕੀਤੀ ਸੀ, ਵੈਸੇ ਹੀ ਗੱਲ ਕੀਤੀ, ਮੈਂ ਕਿਹਾ ਕਿਹੜੀ ਜਗ੍ਹਾ ਤੋਂ ਆਏ ਹੋ? ਤੇ ਗੁਰਪ੍ਰੀਤ ਸਿੰਘ ਅੱਗੇ ਪਤਾ ਕਹਿੰਦਾ, ਮੈਂ ਉੱਤਰਾਖੰਡ ਤੋਂ ਆਇਆ। ਕਹਿੰਦਾ, ਮੈਂ ਕਿਹਾ ਉੱਤਰਾਖੰਡ ਤੋਂ ਇੱਥੇ ਕਿੱਦਾਂ? ਕਹਿੰਦੇ ਕਿ ਸਾਨੂੰ ਦਰਦ ਆ ਪੰਜਾਬ ਦਾ। ਕਹਿੰਦਾ ਕਿ ਮੈਂ ਇਸ ਇਲਾਕੇ ਦੇ ਵਿੱਚ ਸੀ, ਜਦੋਂ ਮੈਂ ਸੁਣਿਆ ਕਿ ਆਹ ਗੱਲ ਹੋਈ ਆ ਤੇ ਮੈਂ ਵੀ ਸੋਚਿਆ ਕਿ ਮੇਰਾ ਵੀ ਫਰਜ਼ ਬਣਦਾ ਕਿ ਮੈਂ ਉੱਥੇ ਹਾਜ਼ਰੀ ਲਵਾ ਕੇ ਆਵਾਂ। ਇਹ ਦਰਦ ਆ ਨਾ, ਉਹ ਕਿਤੇ ਕੋਈ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਪੰਜਾਬੀ ਦਾ ਪੰਜਾਬੀ ਆ, ਚਾਹੇ ਉਹ ਯੂਪੀ 'ਚ ਬੈਠਾ ਹੋਵੇ, ਚਾਹੇ ਮਹਾਰਾਸ਼ਟਰ 'ਚ ਬੈਠਾ ਹੋਵੇ, ਚਾਹੇ ਕੈਨੇਡਾ ਅਮਰੀਕਾ 'ਚ, ਪੰਜਾਬੀ ਦਾ ਪੰਜਾਬੀ ਆ।
ਦਰਦ ਆ ਉਹ।
ਔਰ ਅਸੀਂ ਇਸ ਪੰਜਾਬ ਦੀ ਗੱਲ ਨਹੀਂ ਕਰਦੇ, ਅਸੀਂ ਇਸ ਪੰਜਾਬ ਨੂੰ ਬਚਾਉਣ ਨਹੀਂ ਆਏ। ਹਰਿਆਣਾ ਵੀ ਸਾਡਾ ਪੰਜਾਬ ਆ, ਅਸੀਂ ਹਿਮਾਚਲ ਵੀ ਕਦੇ ਵੱਖ ਨਹੀਂ ਕੀਤਾ। ਇਹਨਾਂ ਨੇ ਜ਼ਰੂਰ ਵੰਡੀਆਂ ਪਾ ਦਿੱਤੀਆਂ ਲੀਡਰਾਂ ਨੇ, ਪਰ ਅਸੀਂ ਤਾਂ ਮਹਾ ਪੰਜਾਬ ਉਹ ਲੈਣਾ ਪਹਿਲਾਂ ਵਾਲਾ। ਇੱਥੇ ਨਹੀਂ ਗੱਲ ਖੜਨੀ ਹੈਗੀ, ਇਹ ਇਹਨਾਂ ਨੇ ਦੱਬ ਲੈਣ ਜਿੰਨਾ ਦੱਬ ਲੈਣ। ਇਹ ਔਰ ਜਿਹੜੀ ਤੁਸੀਂ ਮੁੱਖ ਮੰਤਰੀ ਦੀਆਂ ਗੱਲਾਂ ਕਰਦੇ ਸੀਗੇ ਵੀ ਸਰਕਾਰ ਕੀ ਕਰ ਰਹੀ ਹੈ, ਇਹ ਕਰ ਰਹੀ ਹੈ, ਕਿਹੜੀ ਸਰਕਾਰ ਦੀਆਂ ਗੱਲਾਂ ਕਰਦੇ?
ਪਰ ਫਰਜ਼ ਹੁੰਦੇ ਆ ਨਾ, ਆਪਾਂ 92 ਵਿਧਾਇਕ ਦਿੱਤੇ ਆ, ਜਿਤਾਇਆ ਪੰਜਾਬ 'ਚੋਂ, ਪੰਜਾਬ ਦੇ ਮੁੱਖ ਮੰਤਰੀ ਕੁਛ ਨਾ ਕੁਛ ਐਲਾਨ ਤੇ ਕਰਦੇ ਆ ਨਾ, ਕੁਛ ਫਰਜ਼ ਵੀ ਬਣਦੇ ਸੀ ਇਹਨਾਂ ਦੇ।
ਤੁਸੀਂ 92 ਦੀ ਗੱਲ ਕਰਦੇ ਹੋ, ਮੈਂ ਕਿਹਾ 117 ਕਿੱਥੇ? 117 ਚੋਂ ਕਿੰਨੇ ਨੇ ਇੱਥੇ?
ਵਿਰੋਧੀ ਧਿਰ ਵੀ ਨਹੀਂ ਆਈ।
ਮੈਂ ਕਹਿੰਦਾ ਜੀ ਛੱਡ ਦਿਓ ਤੁਸੀਂ, ਕਿਹੜੀ ਵਿਰੋਧੀ ਧਿਰ? ਇਹ ਸਾਰੀਆਂ ਇੱਕ ਹੀ ਧਿਰਾਂ ਨੇ, ਉਹ ਮੈਂ ਕਿਹਾ ਜੀ ਥੋੜਾ ਵਾਲਾ ਹੀ ਫਰਕ ਹੈਗਾ, ਕੋਈ ਬਹੁਤਾ ਫਰਕ ਨਹੀਂ ਹੈਗਾ।
ਇੱਕੋ ਥਾਲੀ ਦੇ ਚੱਟੇ ਵੱਟੇ।
ਇਹਨੂੰ ਤੁਸੀਂ ਦੱਸਿਓ ਵੀ ਆਹ ਜਿਹੜੀਆਂ ਮੁੰਡਿਆਂ ਦੇ NSA ਲੱਗੀ, ਉਹ ਕਿਵੇਂ ਲੱਗੀ? ਜਿਹੜਾ GST ਸੀਗਾ, ਔਰ ਗੱਲ ਤਾਂ ਕਰਦੀ ਸੀ ਸਾਡੇ ਪੰਜਾਬ ਦੇ ਜਿਹੜੇ ਵੱਡੇ ਲੀਡਰ ਸੀਗੇ, ਜਿਹੜੇ ਕਹਿੰਦੇ ਸਾਡੇ ਤੋਂ ਵੱਡਾ ਪੰਥਕ ਕੋਈ ਨਹੀਂ, ਕੌਮ ਦੇ ਠੇਕੇਦਾਰ ਅਸੀਂ ਆ। ਉਹ ਗੱਲ ਤਾਂ ਕਰਦੇ ਸੀ ਸੰਘੀ ਢਾਂਚੇ ਦੀ, ਗੱਲ ਤਾਂ ਕਰਦੇ ਸੀ ਸਟੇਟਾਂ ਦੀ ਵੱਧ ਅਧਿਕਾਰਾਂ ਦੀ, ਔਰ ਕੀਤਾ ਕੀ ਉਹਨਾਂ ਨੇ? ਉਹ ਜਿਹੜੇ ਅਧਿਕਾਰ ਸਾਡੇ ਕੋਲ ਸੀਗੇ ਉਹ ਵੀ ਇਹਨਾਂ ਨੇ ਖੋਹ ਲਏ। ਆ GST ਦੇ ਰਾਹੀਂ ਇਹਨਾਂ ਨੇ ਹਮਾਇਤ ਨਹੀਂ ਕਰੀ ਉਹਨਾਂ ਦੀ। GST ਦੇ ਰਾਹੀਂ ਪੰਗਾ ਕਿੱਥੋਂ ਪਿਆ ਤੁਹਾਨੂੰ ਮੈਂ ਦੱਸਦਾ ਪੰਜਾਬ ਮਰਨ ਦਾ। ਇਹ ਨਹੀਂ ਸ਼ਾਇਦ ਅਗਲਿਆਂ ਨੂੰ ਵੀ ਪ੍ਰੋਬਲਮ ਇਹ ਆਉਣੀ ਆ। GST ਦੇ ਰਾਹੀਂ ਜਿਹੜਾ ਕੇਂਦਰ ਸਾਰਾ ਪੰਜਾਬ ਦਾ ਪੈਸਾ ਸੀਗਾ ਸਟੇਟਾਂ ਦਾ, ਉਹ ਉੱਥੇ ਚੱਕ ਕੇ ਲੈ ਗਿਆ। ਹੁਣ ਅਗਲੇ ਬਾਂਹ ਮਰੋੜਦੇ ਨੇ। ਇਹਨਾਂ ਦੇ ਜਿਹੜੇ 3 ਮਹੀਨਿਆਂ ਦੀ ਤਨਖਾਹ ਮੁਲਾਜ਼ਮਾਂ ਦੀ ਖੜੀ ਹੋ ਜਾਂਦੀ ਹੈ ਚਾਰਾਂ ਦੀ, ਫਿਰ ਉਧਰੋਂ ਪਿੱਟ ਸਿਆਪਾ ਮੁਲਾਜ਼ਮ ਕਰਦੇ ਨੇ ਇਹਨਾਂ ਦਾ, ਫਿਰ ਇਹਨਾਂ ਨੇ ਤਨਖਾਹ ਦੇਣੀ ਆ, ਤਨਖਾਹ ਦੇਣੀ ਕਿੱਥੋਂ ਆ? ਇਹ ਉੱਥੇ ਤਨਖਾਹ ਲੈਣ ਜਾਂਦੇ ਨੇ, ਅਗਲੇ ਪਲਾਂਦਾ ਤਿਆਰ ਕਰਕੇ ਰੱਖਦੇ, ਉਹ ਕਹਿੰਦੇ ਇਹਦੇ ਤੇ NSA ਲਾਉਣੀ ਆ, ਸਾਈਨ ਕਰ, ਇੰਨੇ ਏਰੀਏ ਦੇ ਵਿੱਚ ਮਿਲਟਰੀ ਲਾਉਣੀ ਆ, ਸਾਈਨ ਕਰ, ਤੈਨੂੰ ਪੈਸਾ ਤਾਂ ਦੇਵਾਂਗੇ, ਇਹਦੀ NSA ਵਧਾ। ਜਦੋਂ ਅਗਲੀ ਵਾਰੀ ਜਾਂਦੇ ਨੇ ਉਹ ਕਹਿੰਦੇ NSA ਵਧਣ ਵਾਲੀ ਆ, ਵਧਾ, ਤਾਂ ਤੈਨੂੰ ਪੈਸਾ ਦੇਵਾਂਗੇ। ਉਹ ਬਾਈ ਜੀ ਬੇੜਾ ਦਾ ਇੱਥੇ ਬੇੜਾ ਗਰਕ ਹੋ ਰਿਹਾ।
ਸ਼ਰਤਾਂ ਵਾ ਨੋਬਲ ਜੀ।
ਮੈਂ ਕਹਿੰਦਾ ਜੀ ਉਹ ਜਿਹੜਾ GST ਦੇ ਰਾਹੀਂ ਜਿਹੜਾ ਇਹਨਾਂ ਦੀ ਬਾਂਹ ਮਰੋੜ ਲਈ ਹੁਣ ਸਟੇਟਾਂ ਦੀ, ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਔਰ ਜਿਹੜੇ ਇਹ ਭੌਂਕਦੇ ਨੇ ਉੱਥੇ ਕੁੱਤੇ ਵਾਂਗੂ ਭੌਂਕਦੇ ਨੇ ਸਟੇਜਾਂ ਦੇ ਉੱਤੇ ਇਹ ਲੀਡਰ ਸਾਡੇ, ਮੇਰੀ ਜ਼ੁਬਾਨ ਗੰਦੀ ਕਰਦੇ ਨੇ।
ਆਹ ਫ੍ਰੀ ਦੇਵਾਂਗੇ, ਜੇ ਫ੍ਰੀ ਦੇਵਾਂਗੇ ਬਹੁਤ, ਉਹ ਸਾਰੀਆਂ ਫ੍ਰੀ ਫ੍ਰੀ ਦੀਆਂ ਸਕੀਮਾਂ ਦੇ ਨਾਲ ਸਾਰਾ ਜਿਹੜਾ ਯੂਪੀ ਬਿਹਾਰ ਆ, ਪੰਜਾਬ ਦੇ ਵਿੱਚ ਆ ਕੇ ਬਹਿ ਗਿਆ। ਫ੍ਰੀ ਦੀਆਂ ਸਕੀਮਾਂ ਦੇ ਨਾਲ ਪੰਜਾਬ ਸਿਰ ਕਰਜ਼ਾ ਚੱਲ ਰਿਹਾ।
ਲੁੱਟਿਆ ਗਿਆ ਪੰਜਾਬ।
ਦੇਣੇ ਕਿੱਥੋਂ ਆ, ਦੱਸੋ ਮੈਨੂੰ, ਦੱਸੋ ਪੈਸਾ ਆਉਣਾ ਕਿੱਥੋਂ ਆ?
ਨੋਬਲ ਜੀ, ਕਿੰਨਾ ਕੁ ਸਹਿਮਤ ਹੋ ਤੁਸੀਂ ਵੀਰ ਦੀਆਂ ਗੱਲਾਂ ਦੇ ਨਾਲ? ਸੰਘ ਦੀ ਗੱਲ ਕੀਤੀ ਆ, ਸੰਘ ਦਾ ਪੰਜਾਬ ਨੂੰ ਕਿੰਨਾ ਖਤਰਾ?
ਦੇਖੋ, ਮੇਰਾ ਵੀਰ ਵਧੀਆ ਗੱਲਾਂ ਕਰਕੇ ਗਿਆ। ਇੱਥੇ ਨਾ ਮਾਲਵਿੰਦਰ ਸਿੰਘ ਕੰਗ ਜਿਹੜੇ ਸੀਗੇ ਨਾ ਐਮਪੀ ਤੇ ਅਨੰਦਪੁਰ ਸਾਹਿਬ ਤੋਂ, ਉਹ ਬੋਲ ਕੇ ਗਏ।
ਜਜ਼ਬਾਤੀ ਹੋ।
ਉਹਨਾਂ ਨੇ ਗੱਲ ਕਿੱਦਾਂ ਪੇਸ਼ ਕੀਤੀ ਵੀ ਸਾਨੂੰ ਨਾ ਪਾਵਰ ਚ ਆਉਣਾ ਚਾਹੀਦਾ, ਸਾਡੇ ਕੋਲ ਮਤਲਬ ਸਾਨੂੰ ਜਿੱਥੇ ਡਿਸੀਜਨ ਲਏ ਜਾਂਦੇ ਆ ਉੱਥੇ ਸਾਨੂੰ ਪਹੁੰਚਣਾ ਚਾਹੀਦਾ।
ਪਾਵਰ ਤੇ ਹੈ ਹੀ ਤੁਹਾਡੇ ਕੋਲ, ਉਹਨੂੰ ਦੱਸੋ।
ਉਹ ਸਾਰੀਆਂ ਜਦੋਂ ਗੱਲਾਂ ਕਰਕੇ ਉਤਰੇ ਨਾ ਤੇ ਅਸੀਂ ਘੇਰ ਲਿਆ ਉਹਨਾਂ ਨੂੰ।
ਅੱਛਾ, ਤੁਸੀਂ
ਅਸੀਂ ਕਿਹਾ ਵੀ ਤੁਸੀਂ ਤਾਂ ਪਾਵਰ 'ਚ ਆ। ਅਸੀਂ ਉਹਨਾਂ ਦੀ ਪੂਰੀ ਉੱਥੇ ਮੁਰਦਾਬਾਦ ਕੀਤੀ।
ਮੁੱਖ ਮੰਤਰੀ ਤੋਂ ਵੱਧ ਪਾਵਰ, ਐਮਪੀ ਤੋਂ ਵੱਧ ਪਾਵਰ ਕਿਹੜੀ ਹੋ ਸਕਦੀ?
ਅਸੀਂ ਕਿਹਾ ਸਰਕਾਰ ਤੁਹਾਡੀ ਆ, ਮੁੱਖ ਬੁਲਾਰੇ ਆ ਤੁਸੀਂ, ਤੁਸੀਂ ਕਿਉਂ ਨਹੀਂ ਡਿਸੀਜਨ ਲਿਆ? ਜਦ ਇਹ ਨੌਜਵਾਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੱਲਾ ਆ ਪੰਜਾਬ ਯੂਨੀਵਰਸਿਟੀ ਦੇ ਉੱਤੇ, ਤੇ ਤੁਹਾਨੂੰ ਕਿਉਂ ਨਹੀਂ ਪਤਾ ਲੱਗਾ? ਤੁਹਾਨੂੰ ਪਹਿਲਾਂ ਪਤਾ ਲੱਗਣਾ ਚਾਹੀਦਾ ਸੀ, ਪਰ ਇਹਨਾਂ ਨੂੰ ਨਹੀਂ ਪਤਾ ਲੱਗਾ।
ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਬੈਠੇ ਆਣ ਕੇ ਅਜੇ ਤੱਕ।
ਹਾਂ, ਨਾ ਇਹ ਸੈਨੇਟ ਦੀਆਂ ਮੀਟਿੰਗਾਂ ਨੂੰ ਅਟੈਂਡ ਕਰਦੇ ਰਹੇ ਆ, ਨਾ ਇਸ ਤੋਂ ਪਹਿਲਾਂ ਵਾਲੀ ਸਰਕਾਰ ਕਰਦੀ ਰਹੀ ਆ, ਨਾ ਉਸ ਤੋਂ ਪਹਿਲਾਂ ਵਾਲੀ ਕਰਦੀ ਰਹੀ ਆ। ਤਿੰਨ ਯੂਨੀਵਰਸਿਟੀਆਂ ਵੱਡੀਆਂ, ਮਾਝੇ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਲੱਗਦੀ ਆ, ਮਾਲਵੇ ਨੂੰ ਪੰਜਾਬੀ ਯੂਨੀਵਰਸਿਟੀ ਲੱਗਦੀ, ਸਾਡੇ ਦੁਆਬੇ ਨੂੰ ਜਿਹੜੀ ਆ ਇਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਲੱਗਦੀ ਆ, ਹਨਾ। ਤੇ ਯੂਨੀਵਰਸਿਟੀਆਂ ਨੂੰ ਕਿੰਨੇ ਕੁ ਫੰਡ ਦਿੰਦੇ ਆ ਇਹ? ਇਹ ਸਿਰਫ ਜਿਹੜੇ ਇੱਥੇ ਕੋਈ ਪੋਲੀਟੀਸ਼ੀਅਨ ਆ, ਮੈਂ ਇਹ ਗੱਲ ਇੱਥੇ ਵੀ ਮੈਂ ਜਿਹੜੇ ਆਗੂ ਸੀ ਇਹ ਸਾਰੇ ਸੰਘਰਸ਼ ਦੇ, ਮੈਂ ਉਹਨਾਂ ਨੇ ਇਹ ਗੱਲ ਵੀ ਕਹੀ ਆ ਵੀ ਜੇ ਕੋਈ ਆਂਦਾ ਨੂੰ ਨਿੱਜੀ ਤੌਰ ਤੇ ਬੁਲਾ ਦਿਓ, ਪਰ ਉਹ ਇਹ ਨਾ ਕਹੇ ਵੀ ਮੈਂ ਕਾਂਗਰਸ ਤੋਂ ਆ, ਮੈਂ ਅਕਾਲੀ ਦਲ ਤੋਂ ਆ, ਮੈਂ ਫਲਾਨੀ ਪੋਲੀਟੀਕਲ ਪਾਰਟੀ ਤੋਂ। ਕਿਉਂ ਤੂੰ ਜੇ ਪੋਲੀਟੀਕਲ ਪਾਰਟੀ ਮੈਂ ਤੇਰੀ ਪਾਰਟੀ ਨੇ ਕੀਤਾ ਕਿਉਂ ਨਹੀਂ ਜਦੋਂ ਸਮਾਂ ਸੀਗਾ?
ਕੀਤਾ ਕੀ ਆ? ਹਾਂ, ਆਣ ਕੇ ਬੈਠੇ ਹੋਏ ਹੋ ਸਵਾਲ ਹੋ ਜੇ ਕਿ ਆਣ ਕੇ ਬੈਠੀ ਪਾਰਟੀ ਤੁਹਾਡੀ ਪਾਸੇ ਵੀ ਬੜੀ ਵੱਡੀ।
ਹਾਂ, ਇਹ ਵੀ ਤੁਸੀਂ ਜਵਾਬ ਦਿਓ ਇਸ ਗੱਲ ਦਾ।
ਕਈ ਦਿਨ
ਭਾਨਾ ਸਿੱਧੂ ਨੇ ਇਹ ਗੱਲ ਦਾ ਉੱਥੇ ਨਾ ਸਿੱਧਾ ਮਤਲਬ ਇਹ ਗੱਲ ਕਰਤੀ ਤਾਂ ਉਹਨਾਂ ਨੂੰ ਬੜੀ ਔਖ ਹੋਈ। ਥੱਲੇ ਬੈਠੇ ਜਿਹੜੇ ਪੋਲੀਟੀਕਲ ਲੀਡਰ ਸੀਗੇ ਉਹਨਾਂ ਨੂੰ ਔਖ ਹੋਈ, ਉਹ ਔਖ ਮਹਿਸੂਸ ਕਰਦੇ ਆ। ਦੇਖੋ, ਇਹ ਜਿਹੜਾ ਹਮਲਾ ਨਾ, ਜਿੱਦਾਂ ਮੈਂ ਦੇਖਦਾ, ਇਹ ਹਮਲਾ ਨਾ ਮਤਲਬ ਬਹੁਤ ਵੱਡਾ ਹਮਲਾ, ਇੱਕ ਤੀਰ ਨਾਲ ਕਿੰਨੇ ਹੀ ਨਿਸ਼ਾਨੇ ਆ।
ਨਿਸ਼ਾਨੇ।
ਤੁਸੀਂ ਇਹ ਦੇਖੋ ਵੀ ਜਦੋਂ ਮੈਂ ਆਇਆ ਨਾ, ਮੇਰੇ ਮਨ 'ਚ ਭਾਵਨਾ ਐਂ ਦੀ ਸੀਗੀ, ਕਿਉਂਕਿ ਮੈਂ ਆਪਣੇ ਬਜ਼ੁਰਗਾਂ ਦੀਆਂ ਫੋਟੋਆਂ ਉਹ ਦੇਖੀਆਂ ਜਦੋਂ ਪੰਜਾਬੀ ਸੂਬੇ ਦੇ ਲਈ ਉਹ ਮੋਰਚੇ ਦੇ ਲਈ ਗਏ ਆ ਤਾਂ ਪਿੰਡ 'ਚ, ਸਾਡੇ ਪਿੰਡ 'ਚ ਉਹਨਾਂ ਦੇ ਹਾਰ ਪਾਏ ਗਏ। ਤੇ ਮੈਂ ਜਦੋਂ ਇੱਥੇ ਆਇਆ ਨਾ, ਮੈਨੂੰ ਵੀ ਉਹ ਗੱਲ ਐ ਮਹਿਸੂਸ ਹੋਈ ਵੀ ਮੈਂ ਵੀ ਆਪਣੇ ਪੰਜਾਬ ਦਾ ਨਾ ਹੱਕ ਲੈਣ ਦੇ ਲਈ ਮੈਂ ਆਪਣੇ ਸਾਥੀਆਂ ਦੇ ਨਾਲ ਨਾ ਇੱਥੇ ਆਇਆ ਤੁਰ ਕੇ, ਤੇ ਮੈਨੂੰ ਉਦਾਂ ਦੀ ਮਹਿਸੂਸ ਹੋਈ। ਤੇ ਮੈਂ ਜਦੋਂ ਇਹ ਗੱਲ ਨੂੰ ਹੋਰ ਬਹੁਤ ਗਹਿਰਾਈ ਨਾਲ ਜਾ ਕੇ ਦੇਖਿਆ ਨਾ, ਤੁਸੀਂ ਇਹ ਦੇਖੋ ਵੀ ਪੰਜਾਬ ਇੱਕ ਬਾਕੀ ਸਟੇਟਾਂ ਨਾਲੋਂ ਇੱਕ ਅਲੱਗ ਸਮਝ ਰੱਖਦੀ ਆ।
ਜਿਹੜੀਆਂ ਯੂਨੀਵਰਸਿਟੀਆਂ ਹੁੰਦੀਆਂ, ਉਹਨੂੰ ਸਮਝ ਦੇ ਕਾਰਖਾਨੇ ਹੁੰਦੀਆਂ, ਉੱਥੇ ਸਮਝ ਤਿਆਰ ਹੁੰਦੀ ਆ।
ਤਿਆਰ ਹੁੰਦੀ ਹੈ।
ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਨਾ, ਇਹ ਪੰਜਾਬ ਦੀ ਇੱਕ ਸਰਮੌਰ ਯੂਨੀਵਰਸਿਟੀ ਆ, ਜਿੱਥੇ ਦੋ ਜਿਹੜੇ ਵੱਡੇ ਕਾਰਨ ਮੰਨੀਏ ਤੇ ਇੱਕ ਤਾਂ ਅੱਜ ਦੀ ਡੇਟ ਦੇ ਪੂਰੀ ਦੁਨੀਆ ਦੇ ਵਿੱਚ ਹਰ ਚੀਜ਼ ਵਿਕ ਰਹੀ ਆ, ਉੱਥੇ ਗਿਆਨ ਵੀ ਵਿਕ ਰਿਹਾ। ਤੁਸੀਂ ਦੇਖੋ, ਪ੍ਰਾਈਵੇਟ ਯੂਨੀਵਰਸਿਟੀਆਂ ਸਾਡੇ ਪੰਜਾਬ ਦੇ ਵਿੱਚ ਖੁੱਲੀਆਂ ਆ, ਬਹੁਤ ਮੋਟੇ ਪੈਸੇ ਲੈਂਦੀਆਂ ਆ, ਫਿਰ ਉਹ ਬੱਚਿਆਂ ਨੂੰ ਡਿਗਰੀਆਂ ਦਿੰਦੀਆਂ ਆ ਤੇ ਉਹਨਾਂ ਦੇ ਦੇਖੋ ਕਿੱਡੇ ਕਿੱਡੇ ਵੱਡੇ ਇਨਫਰਾਸਟ੍ਰਕਚਰ ਆ।
ਹੂੰ ਹੂੰ
ਤੇ ਹੁਣ ਇਹ ਸਰਕਾਰੀ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਸਾਡੀਆਂ, ਜਿਹੜੀਆਂ ਲੋਕਾਂ ਦੀਆਂ ਯੂਨੀਵਰਸਿਟੀਆਂ ਆ, ਇਤਿਹਾਸਕ ਯੂਨੀਵਰਸਿਟੀਆਂ ਆ, ਇਹਨਾਂ ਦੀ ਜਿਹੜੀ ਹਿਸਟੋਰੀਕਲ ਇੱਕ ਮਤਲਬ ਅਹਿਮੀਅਤ ਆ ਇਹਨਾਂ ਦੀ ਯੂਨੀਵਰਸਿਟੀਆਂ ਦੀ।
ਲੋਕਾਂ ਦੇ ਪੈਸੇ ਨਾਲੇ ਬਣੀ,
ਇਹ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਨਾ, ਇਹ ਸੈਂਟਰ ਹੁਣ ਕਿਉਂਕਿ ਸੈਂਟਰ ਜਿਹੜੀ ਸਰਕਾਰ ਆ, ਉਹ ਵੀ ਇੱਕ ਸਮਝ ਚੋਂ ਨਿਕਲੀ ਸਰਕਾਰ ਆ। ਜਿਹੜਾ ਹੁਣ ਬਾਰ ਦੁਬਾਰਾ ਬਾਰ-ਬਾਰ ਇੱਥੇ ਕਹਿੰਦੇ ਖਾਕੀ, ਆਰਐਸਐਸ, ਇਹ ਸੰਘ, ਉਹ ਕੀ ਆ?
ਸੰਘ।
ਉਹ ਇੱਕ ਕੱਲੀ ਬਾਡੀ ਨਹੀਂ, ਉਹ ਇੱਕ ਸਮਝ ਆ। ਇੱਕ ਉਹ ਸਮਝ ਜਿਹੜੀ ਦੂਸਰੀ ਸਮਝ ਨੂੰ ਖਾਣਾ ਚਾਹੁੰਦੀ ਆ। ਤੇ ਉਹ ਇਸ ਯੂਨੀਵਰਸਿਟੀ ਨੂੰ ਇੱਕ ਤਾਂ ਇਹ ਮਨੋਰਥ ਆ ਵੀ ਇਸ ਯੂਨੀਵਰਸਿਟੀ ਨੂੰ ਕੰਟਰੋਲ ਕਰਕੇ ਇੱਥੋਂ ਉਹ ਸਮਝ ਜਿਹੜਾ ਉਹਦਾ ਵਿਸਥਾਰ ਕੀਤਾ ਜਾਵੇ ਜਿਹੜੀ ਉਹ ਉਹਨਾਂ ਦੀ ਆ।
ਉਹਨਾਂ ਦੀ, ਹਾਂ, ਬਿਲਕੁਲ।
ਕਿਉਂਕਿ ਤੁਸੀਂ ਦੇਖੋ ਵੀ ਬਾਕੀ ਸਟੇਟਾਂ ਨਾਲੋਂ ਨਾ ਪੰਜਾਬ ਬਾਰ-ਬਾਰ ਉੱਠ ਕੇ ਸੈਂਟਰ ਦੇ ਗਲ ਪੈਂਦਾ। ਹੋਰ ਤਾਂ ਕੋਈ ਸਟੇਟ ਏਦਾਂ ਪੈਂਦੀ ਨਹੀਂ ਉੱਠ ਕੇ, ਕਦੀ ਟਰਾਲੀਆਂ ਲੈ ਕੇ, ਕਦੀ ਕੁਛ।
ਪੰਜਾਬ ਚੁੱਭਦਾ ਵੀ ਹੈ ਨਾ ਫਿਰ, ਪੰਜਾਬ ਚੁੱਭਦਾ ਵੀ ਤਾਂ ਹੀ ਹੋਊਗਾ।
ਚੁੱਭਦਾ ਵੀ ਤਾਂ ਹੀ ਆ। ਉਹ ਉਹਨਾਂ ਨੇ ਇਸ ਚੀਜ਼ ਦਾ ਇਹ ਹੱਲ ਕੱਢਿਆ ਆ, ਇਸ ਚੀਜ਼ ਦਾ ਉਹਨਾਂ ਨੇ ਇਹ ਹੱਲ ਕੱਢਿਆ ਵੀ ਜਿੱਥੋਂ ਗਿਆਨ ਉਪਜਦਾ, ਜਿੱਥੇ ਨੌਜਵਾਨ ਆਉਂਦੇ ਨਾ, ਉੱਥੇ ਦਾ ਜਿਹੜਾ ਨਾ ਉਹ ਗਿਆਨ ਪ੍ਰਬੰਧ ਨੂੰ ਕੰਟਰੋਲ ਕਰੋ, ਉੱਥੇ ਆਪਣੇ ਪ੍ਰੋਫੈਸਰ ਲਾਓ, ਉੱਥੇ ਆਪਣਾ ਜਿਹੜਾ ਇਹ ਪੜ੍ਹਾਈ ਦਾ ਸਿਸਟਮ ਉਹ ਲੈ ਕੇ ਆਓ।
ਕੰਟਰੋਲ ਕੀਤਾ ਜਾਵੇ। ਅੱਛਾ, ਸੰਘ ਦਾ ਕਿੰਨਾ ਖਤਰਾ? ਮੈਂ ਵੀਰ ਨੂੰ ਇਹੋ ਗੱਲ ਕੀਤੀ, ਸੰਘ ਦਾ ਕੀ ਲੱਗਦਾ, ਪੰਜਾਬ ਨੂੰ ਖਤਰਾ ਹੈਗਾ ਆਰਐਸਐਸ ਦਾ, ਸੰਘ ਦਾ ਕੋਈ?
ਦਰਅਸਲ ਸੰਘ ਦਾ ਸਾਨੂੰ ਕੋਈ ਖਤਰਾ ਨਹੀਂ ਹੈਗਾ, ਪਰ ਚੱਕਰ ਇਹ ਆ ਸਾਡੇ ਲੋਕਾਈ ਨੂੰ ਸੰਘ ਦੀ ਜਿਹੜੀ ਸਮਝ ਅਜੇ ਘੱਟ ਆ, ਉਹ ਜਾਗਰਤੀ ਫੈਲਾਉਣੀ ਪਏਗੀ। ਜਿਸ ਦਿਨ ਉਹ ਜਾਗ ਗਏ, ਸੰਘ ਨੂੰ ਤਾਂ ਫਟ ਫਟ ਬਿਠਾਉਣਾ ਪੈਣਾ, ਬੈਠੋ ਤੁਸੀਂ, ਇਹ ਨਹੀਂ ਮੁੱਦ ਮੁੱਦ ਨੱਠਣਾ। ਤੁਸੀਂ ਦੇਖੋ, ਜਿਹੜੀ ਇਹ ਯੂਨੀਵਰਸਿਟੀ ਇਹ ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਬਣੀ ਆ।
ਬਣੀ ਆ, ਇੱਥੇ ਸਰਕਾਰੀ ਪੈਸਾ ਨਹੀਂ ਲੱਗਾ।
ਸਰਕਾਰੀ ਪੈਸਾ ਨਹੀਂ, ਔਰ ਇੱਕ ਵਾਹਿਦ ਯੂਨੀਵਰਸਿਟੀ ਆ ਇਸ ਖਿੱਤੇ ਦੀ ਜਿਹੜੀ ਲੋਕਾਂ ਦੇ ਪੈਸੇ ਨਾਲ ਬਣੀ ਆ।
ਲੋਕਾਂ ਦੇ ਪੈਸੇ।
ਔਰ ਇਹਨੂੰ ਸਾਂਭਣ ਦੇ ਲਈ ਇਹ ਜਦੋਂ 47 ਚ ਵੰਡ ਹੋਈ ਆ, ਉੱਥੋਂ ਲਿਆ ਕੇ ਪਹਿਲਾਂ ਹੁਸ਼ਿਆਰਪੁਰ ਵਿੱਚ ਇਹਨੂੰ ਬਣਾਇਆ ਗਿਆ। ਹੁਸ਼ਿਆਰਪੁਰ ਸਾਡੇ ਜ਼ਿਲ੍ਹੇ ਦੇ ਵਿੱਚ ਯੂਨੀਵਰਸਿਟੀ ਬਣੀ ਆ ਇਹ। ਉਹਨੂੰ ਬਚਾਈ ਰੱਖਣ ਲਈ ਦੇਖੋ ਕਿੰਨੀ ਜਦੋਜਹਿਦ ਸਾਡੇ ਪੁਰਖਿਆਂ ਨੇ ਕੀਤੀ ਆ। ਫਿਰ ਜਦੋਂ ਇਹ ਚੰਡੀਗੜ੍ਹ ਬਣਿਆ, ਫਿਰ ਇੱਥੇ ਜਿਹੜੀ ਲਿਆਂਦੀ ਗਈ ਆ। ਮਤਲਬ ਚੰਡੀਗੜ੍ਹ ਵੀ ਪੰਜਾਬ ਦੇ ਹਿੱਸੇ ਦਾ, ਪੰਜਾਬ ਦਾ ਹਿੱਸਾ, ਪੰਜਾਬ ਦੇ 28 ਪਿੰਡ ਉਜਾੜ ਕੇ ਬਣਾਇਆ।
ਯੂਨੀਵਰਸਿਟੀ 'ਚ ਪੈਸਾ ਜਿਹੜਾ ਆ, ਉਹ ਪੰਜਾਬ ਦੇ ਲੋਕਾਂ ਨੇ ਲਾਇਆ।
ਤਾਂ ਹੀ ਦਾਅਵਾ ਹੋ ਰਿਹਾ ਨਾ ਅੱਜ।
ਅਸੀਂ ਉਹ ਛੱਡ ਕੇ ਕਿਉਂ ਆਏ ਸੀ? ਸਾਡੇ ਪੁਰਖਿਆਂ ਦੀ ਗਲਤੀ ਕੀ ਆ ਵੀ ਆਪਣਾ ਸਾਰਾ ਕੁਝ ਕੀਮਤੀ ਕਾਰੋਬਾਰ, ਜ਼ਮੀਨਾਂ ਜਿੱਥੇ ਛੱਡ ਕੇ ਇੱਥੇ ਆਏ, ਇਹਨਾਂ ਤੇ ਭਰੋਸਾ ਕੀਤਾ ਸੀ। ਜੇ ਤਾਂ ਇਹ ਸਾਡੇ ਭਰਾ ਹੁੰਦੇ, ਜਿੰਨਾ ਸਾਡਾ ਪੰਜਾਬ ਸੀ ਵੱਡਾ, ਹਿਮਾਚਲ ਸਾਰਾ ਪੰਜਾਬ ਸੀ, ਹਰਿਆਣਾ ਪੰਜਾਬ ਸੀ, ਰਾਜਸਥਾਨ ਦਾ ਕਿੰਨਾ ਹਿੱਸਾ ਪੰਜਾਬ ਸੀ, ਫਿਰ ਤਾਂ ਇਹ ਸਾਨੂੰ ਦਿੰਦੇ ਕੁਛ ਨਾ ਕੁਛ ਹੋਰ। ਉਲਟਾ ਇਹਨਾਂ ਨੇ ਖੋਹਿਆ। ਮੈਂ ਕਹਿੰਦਾ ਇਹਨਾਂ ਨੇ ਖੋਹ ਲਿਆ, ਪਰ ਮੈਂ 100 ਦੀ ਇੱਕ ਤੁਹਾਨੂੰ ਸੁਣਾਵਾਂ। ਇਹ ਹੁਣ ਯੂਨੀਵਰਸਿਟੀ ਖੋਹ ਕੇ ਇਹ ਕਰਨਾ ਕੀ ਚਾਹੁੰਦੇ ਨੇ ਵੀ ਪੰਜਾਬ ਨੂੰ ਤੋਂ ਅਲੱਗਾ ਚੰਡੀਗੜ੍ਹ ਕਰਨ ਲਈ ਪਹਿਲਾਂ ਯੂਨੀਵਰਸਿਟੀ ਖੋਹੀ ਜਾਵੇ। ਉਹਦੇ ਨਾਲ ਸਾਡੇ 200 ਕਾਲਜ ਜਿਹੜੇ ਉਹ ਵੀ ਪ੍ਰਭਾਵਿਤ ਹੋਣਗੇ। ਕੱਲੀ ਯੂਨੀਵਰਸਿਟੀ ਹੱਕ ਹਕੂਕ ਖੋਏ ਜਾ ਰਹੇ ਆ।
ਹੱਕ ਹਕੂਕ ਖੋਏ ਜਾ ਰਹੇ ਆ।
ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਤੁਸੀਂ ਯੂਨੀਵਰਸਿਟੀ ਤੇ ਅੱਖ ਰੱਖੀ, ਤੁਸੀਂ ਚੰਡੀਗੜ੍ਹ ਖੋਹਣ ਦੀ ਤਿਆਰੀ ਕਰਦੇ ਹੋ, ਤੇ ਸਾਡੀ ਤਿਆਰੀ ਜਿਹੜੀ ਆ, ਨੌਜਵਾਨੀ ਜਾਗ ਰਹੀ ਆ, ਤੇ ਅਸੀਂ ਜਿੰਨਾ ਖਿੱਤਾ ਸਾਡਾ ਤੁਸੀਂ ਵਾਪਸ ਲਿਆ, ਚਾਹੇ ਹਰਿਆਣਾ, ਹਿਮਾਚਲ ਤੇ ਰਾਜਸਥਾਨ, ਉਹ ਵਾਪਸ ਲੈਣਾ ਅਸੀਂ। ਉਹ ਤੁਹਾਡੇ ਵਾਂਗੂ ਧੋਖੇ ਨਾਲ ਨਹੀਂ, ਅਸੀਂ ਹਿੱਕ ਦੇ ਜ਼ੋਰ ਤੇ ਲੈਣਾ, ਉਹ ਵਾਪਸ ਲਵਾਂਗੇ ਅਸੀਂ। ਇਹ ਆਪਣੀ ਤਿਆਰੀ ਕਰਨ, ਸਾਡੀ ਨੌਜਵਾਨੀ ਆਪਣੀ ਤਿਆਰੀ ਕਰੇਗੀ, ਪੰਜਾਬ ਆਪਣੀ ਤਿਆਰੀ ਕਰੇਗਾ।
ਧੰਨਵਾਦ ਗੁਰਪ੍ਰੀਤ ਸਿੰਘ ਜੀ। ਕਰਨਵੀਰ ਸਿੰਘ ਸਾਡੇ ਨਾਲ ਆ। ਕਰਨਵੀਰ, ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਕਿ ਇਸ ਟਾਈਮ ਦੇ ਉੱਤੇ ਸਰਗਰਮ ਆ, ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਬਣਾਈ ਹੋਈ ਉਹ ਨੁਮਾਇੰਦਗੀ ਕਰ ਰਿਹਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ। ਗੁਰਫਤਿਹ ਸਾਂਝ ਕਰਦੇ ਹਾਂ ਕਰਨਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰਨਵੀਰ, ਕਿਵੇਂ ਵੇਖਦੇ ਹੋ ਤੁਸੀਂ? ਨੌਜਵਾਨ ਹੋ ਤੁਸੀਂ, ਹਨਾ? ਨੌਜਵਾਨ ਹੋਣ ਦੇ ਨਾਤੇ ਅੱਜ ਤੁਸੀਂ ਪਾਰਟੀ ਤੌਰ ਤੇ ਪਹੁੰਚੇ ਹੋ, ਪਰ ਨੌਜਵਾਨੀ ਨੂੰ ਅੱਗੇ ਲਾ ਕੇ ਤੁਰਨਾ ਪਿਆ। ਨੌਜਵਾਨੀ ਦੇ ਕਹਿੰਦੇ ਦਰਿਆਵਾਂ ਦੇ ਵਹਾਅ ਮੋੜ ਦਿੰਦੀ ਆ। ਅੱਜ ਉਹੀ ਗੱਲ ਆ, ਕੇਂਦਰ ਸਰਕਾਰ ਨੂੰ ਵੀ ਝੁਕਣਾ ਪਿਆ, ਨੋਟੀਫਿਕੇਸ਼ਨ ਰੱਦ ਹੋ ਗਿਆ। ਕਿਹਾ ਜਾ ਰਿਹਾ ਕਿ ਸੈਨੇਟ ਚੋਣਾਂ ਹੋਣਗੀਆਂ ਤੇ ਫਿਰ ਅਸੀਂ ਇਹ ਨੋਟੀਫਿਕੇਸ਼ਨ ਹੋਊਗਾ, ਸੈਨੇਟ ਚੋਣਾਂ ਹੋਣਗੀਆਂ ਤੇ ਫਿਰ ਅਸੀਂ ਅਗਲੇ ਪਾਸੇ ਤੁਰਾਂਗੇ।
ਬਿਲਕੁਲ ਜੀ, ਇਹ ਨੌਜਵਾਨੀ ਨੂੰ ਚੈੱਕ ਕਰਦੇ ਆ। ਜਿਹੜੀ ਇਹ ਸੈਂਟਰ ਸਰਕਾਰ ਆ ਨਾ, ਸੰਘ ਆ, ਇਹ ਚੈੱਕ ਕਰਦੀ ਰਹਿੰਦੀ ਪੰਜਾਬ ਦੇ, ਜਿਵੇਂ ਭਾਈ ਸਾਹਿਬ ਕਹਿੰਦੇ ਹੁੰਦੇ ਨਾ, ਤੜ ਚੈੱਕ ਕਰਦੇ ਸਾਡੀ, ਉਹ ਗੱਲ ਆ ਕਿ ਇਹ ਚੈੱਕ ਕਰਦੇ ਆ ਵਾਰ-ਵਾਰ, ਜਿਵੇਂ ਹੜ੍ਹਾਂ ਦੇ, ਪਾਣੀਆਂ ਦੇ, ਹਰੇਕ ਥਾਂ ਦੇ। ਹੁਣ ਅੱਜ ਤੁਸੀਂ ਦੇਖ ਲਓ, ਜਿੱਥੇ ਚੰਡੀਗੜ੍ਹ ਦਾ ਬਾਰਡਰ ਨਹੀਂ ਟੱਪਣ ਦਿੰਦੇ, ਇਹਨਾਂ ਨੇ ਇਹ ਬਣਾਇਆ ਸੀ, ਵੱਖ ਕੀਤਾ ਸੀ ਪੰਜਾਬ ਤੇ ਚੰਡੀਗੜ੍ਹ ਨੂੰ, ਤੇ ਅੱਜ ਆਹ ਵੇਖ ਲਓ ਇੱਥੇ ਕਿੰਨੀ ਹੜ੍ਹ ਆਇਆ ਪਿਆ ਸੰਗਤਾਂ ਦਾ, ਕਿ ਹਰੇਕ ਜਥੇਬੰਦੀ ਪਹੁੰਚੀ ਆ।
ਹੜ੍ਹ ਆਇਆ ਪਿਆ।
ਕਾਰਨ ਕੀ ਆ ਕਿ ਇਹ ਚੈੱਕ ਕਰਦੇ ਆ ਕਿ ਅਸੀਂ ਇਹ ਇਹਨਾਂ ਕਿੰਨੀ ਕੁ ਤੜ ਹੈਗੀ ਆ।
ਜਾਗਦੇ ਹੋ?
ਜਾਗਦੇ ਕਿ ਨਹੀਂ?
ਜਾਗਦੇ।
ਤੇ ਆ ਤੁਸੀਂ ਦੇਖ ਸਕਦੇ ਅੱਜ ਕਿੰਨਾ ਹੜ੍ਹ, ਨੌਜਵਾਨ ਵੀ ਪੱਗਾਂ ਵਾਲੇ ਕਿੰਨੇ ਦੇਖਦੇ ਪਏ ਇੱਥੇ।
ਅੱਛਾ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਕੌਣ ਕੌਣ ਅੱਜ ਹਾਜ਼ਰੀ ਲਵਾ ਰਿਹਾ ਇੱਥੇ ਤੁਹਾਡੇ?
ਇੱਥੇ ਬਾਪੂ ਤਰਸੇਮ ਸਿੰਘ ਜੀ, ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਤੇ ਆਪਣੇ ਪੰਥ ਵੱਲੋਂ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੋ ਉਹ ਵੀ ਪਹੁੰਚੇ ਨੇ। ਤੇ ਨਾਲ ਹਰੇਕ ਜ਼ਿਲ੍ਹਿਆਂ 'ਚ ਸਾਡੀ ਡਿਊਟੀ ਲਾਈ ਗਈ ਸੀ ਬਾਪੂ ਜੀ ਹੁਣਾਂ ਵੱਲੋਂ ਕਿ ਸਾਰਿਆਂ ਨੇ ਦੋ ਦੋ, ਚਾਰ ਚਾਰ, ਪੰਜ ਪੰਜ ਸਿੰਘ ਜ਼ਰੂਰ ਪਹੁੰਚਣੇ ਆ। ਅਸੀਂ ਜਥਿਆਂ ਦੇ ਰੂਪ 'ਚ ਨਹੀਂ, ਇਕੱਲੇ ਇਕੱਲੇ ਹੋ ਕੇ ਰਾਤ ਦੇ ਤੁਰੇ, ਰਾਤ ਪਹੁੰਚ ਗਏ, ਕੁਝ ਸਿੰਘ ਸਵੇਰੇ ਪਹੁੰਚੇ ਆ। ਇੱਥੇ ਜਿਹੜੀ ਆ ਹਾਜ਼ਰੀ ਭਰ ਰਹੇ ਆ ਸਾਰੇ ਸਾਰੇ ਜ਼ਿਲ੍ਹਿਆਂ ਤੋਂ ਸਿੰਘ।
ਧੰਨਵਾਦ ਕਰਨਵੀਰ, ਕਿਉਂਕਿ ਨੌਜਵਾਨੀ ਅੱਗੇ ਲੱਗ ਕੇ ਤੁਰੀ ਆ। ਨੌਜਵਾਨੀ ਨੇ ਪਹਿਲਾਂ ਨੋਟੀਫਿਕੇਸ਼ਨ ਕੈਂਸਲ ਕਰਵਾਏ, ਫਿਰ ਨੌਜਵਾਨੀ ਨੇ ਕਿਹਾ ਕਿ ਸੈਨੇਟ ਚੋਣਾਂ ਹੋਣ। ਪ੍ਰਕਿਰਿਆ ਕਦੋਂ ਚਾਲੂ ਹੋਊਗੀ, ਸੈਨੇਟ ਚੋਣਾਂ ਕਦੋਂ ਹੋਣਗੀਆਂ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਜਦੋਂ ਨੌਜਵਾਨੀ ਮੁਹਾਰਾਂ ਮੋੜਦੀ ਹੈ ਨਾ, ਤੇ ਉਦੋਂ ਦਰਿਆਵਾਂ ਦੇ ਵਹਿਣ ਮੋੜ ਦਿੰਦੀ ਹੈ। ਅੱਜ ਬਹੁਤ ਕੁਝ ਯੂਨੀਵਰਸਿਟੀ ਨੇ ਝੱਲਿਆ, ਮੈਂ ਪਹਿਲਾਂ ਵੀ ਗੱਲ ਕੀਤੀ, ਸੰਤਾਪ ਝੱਲਿਆ ਸਮੇਂ-ਸਮੇਂ ਦੇ ਉੱਤੇ, ਪਰ ਅੱਜ ਫਿਰ ਉਹ ਸੰਤਾਪ ਝੱਲਣ ਦੀ ਜਿਹੜੀ ਕਾਹਲ ਕਦਮੀ ਸਰਕਾਰ ਵੱਲੋਂ ਕੀਤੀ ਗਈ ਸੀ, ਉਹਦੇ ਨੋਟੀਫਿਕੇਸ਼ਨ ਰੱਦ, ਤੇ ਨਾਲ ਕਿਹਾ ਜਾ ਰਿਹਾ ਹੁਣ ਕਿ ਸੈਨੇਟ ਚੋਣਾਂ ਹੋਣਗੀਆਂ। ਸੈਨੇਟ ਚੋਣਾਂ ਤੋਂ ਬਾਅਦ ਦੇ ਵਿੱਚ ਚੋਣਾਂ ਦਾ ਐਲਾਨ ਹੋਵੇ, ਸੈਨੇਟ ਚੋਣਾਂ ਹੋਣ, ਤੇ ਫਿਰ ਅਸੀਂ ਅਗਲੀ ਰੂਪਰੇਖਾ ਉਲੀਕਾਂਗੇ। ਵੇਖਦੇ ਹਾਂ ਇਸ ਧਰਨੇ ਦੀ ਸ਼ਾਮ ਤੱਕ ਕੀ ਰੂਪਰੇਖਾ ਉਲੀਕੀ ਜਾਂਦੀ ਆ ਤੇ ਅਗਲਾ ਪ੍ਰੋਗਰਾਮ ਖਾਸ ਕਰਕੇ ਨੌਜਵਾਨਾਂ ਨੂੰ ਕੀਤਾ ਜਾਂਦਾ।